ਜਿਹੜਾ ਬਾਜ਼ਾਰ ਦੇ ਵਿੱਚ ਪਿਆ ਹੋਇਆ ਸ਼ਹਿਦ ਹੈ, ਅਸਲ 'ਚ ਉਹ ਸ਼ਹਿਦ ਨਹੀਂ, ਸ਼ਹਿਦ ਨਾਲ ਤੜਕਾ ਲਾ ਕੇ ਪਰੋਸਿਆ ਹੋਇਆ ਜ਼ਹਿਰ ਹੈ।
ਜਦੋਂ ਆ ਕੇ ਪੁੱਛਦੇ ਹੋਣੇ, ਸਵਾਲ ਤਾਂ ਪੁੱਛਦੇ ਨੇ ਵੀ ਇਹ ਮੋ- ਮੇਥੇ ਕਿਉਂ ਰੱਖੇ?
ਸਵਾਲ ਇਹ ਹੁੰਦੇ ਆ, ਭਾਈ ਆ ਮੇਥੇ ਨੇ? ਫਿਰ ਉਹਨਾਂ ਨੂੰ ਦੱਸੀਦਾ ਵੀ ਮੇਥੇ ਨਹੀਂ, ਇਹ ਇੱਕ ਪਰਾਗ ਕਣ ਹੈ, ਬੇ ਔਲਾਦ ਜੋੜਿਆਂ ਨੂੰ ਔਲਾਦ ਵਾਲੇ ਬਣਾ ਦਿੰਦਾ ਇਹ।
ਹੂੰ ਹੂੰ।
ਮਤਲਬ ਇੰਨੇ ਕੁ ਜ਼ਿਆਦਾ ਫਾਇਦੇ ਨੇ ਇਹਦੇ। ਸ਼ੂਗਰ ਦੀ ਪ੍ਰੋਬਲਮ ਵਾਲੇ ਉਹ ਇਹਨੂੰ ਖਾਂਦੇ ਹੈਗੇ।
ਹੂੰ। ਤੁਸੀਂ ਸਪਲੀਮੈਂਟ ਲਓ, ਤੁਹਾਡੀ ਬਾਡੀ ਗੇਨ ਕਰੂਗੀ ਜਾਂ ਕੁਝ ਕਰੂਗੀ।
ਜਿਹੜਾ ਅਸੀਂ ਉਹ ਖਾ ਰਹੇ ਹਾਂ ਉਹ ਬੇ protein ਹੈ, ਮਤਲਬ ਉਹ ਇੱਕ ਪੈਦਾ ਕੀਤਾ ਹੋਇਆ protein ਹੈ, ਮਤਲਬ ਜਿਹੜਾ ਸਾਡੇ ਕਿਡਨੀਆਂ ਦੇ ਉੱਤੇ, ਸਾਡੇ ਲੀਵਰ ਦੇ ਉੱਤੇ ਵੀ ਅਸਰ ਪਾ ਸਕਦਾ ਹੈ।
ਹੂੰ। ਵੀ ਸ਼ਾਇਦ ਛੋਟੀ ਮੱਖੀ ਦਾ ਕਿ ਵੱਡੀ ਮੱਖੀ ਦਾ ਵੀ ਇਹਦੇ 'ਚ ਵੀ ਕਿਤੇ ਫਰਕ ਹੁੰਦਾ। ਗਰਮੀ ਸ਼ਹਿਦ ਨਹੀਂ ਖਾਣਾ ਚਾਹੀਦਾ ਕਿਉਂਕਿ ਇਹ ਗਰਮ ਹੁੰਦਾ।
ਜੀ। ਕੋਈ ਵੀ ਐਨਰਜੀ ਤੇ ਠੰਡਕ ਨਹੀਂ ਦਿੰਦਾ ਜਿੰਨੀ ਸ਼ਹਿਦ ਦਿੰਦਾ।
ਹੂੰ। ਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਜਾਂਦੇ ਆ ਤਾਂ ਬਹੁਤ ਸਾਰੇ ਐਨਰਜੀ ਡਰਿੰਕ, ਬਹੁਤ ਸਾਰੇ ਬ੍ਰਾਂਡ ਆ ਗਏ, ਐਂ ਜੇ ਕਰਕੇ ਢੱਕਣ ਜਾਂ ਖੋਲੋ ਤੇ ਕਹਿੰਦੇ ਵੀ ਐਨਰਜੀ ਸਾਰੀ ਉਹਦੇ 'ਚ ਹੈ।
ਇਹ ਮੋਮ ਹੈ, ਇਹ ਸ਼ਹਿਦ ਦੀਆਂ ਮੱਖੀਆਂ ਦੀ ਟਰੀਟ ਕੀਤੀ ਹੋਈ ਹੈ, ਉਹਦੇ ਤੋਂ ਹੀ ਅੱਡੀਆਂ ਫਟਣ ਵਾਲੀ ਫੇਸ ਕਰੀਮ, ਇਹ ਸਾਰੀਆਂ ਕਰੀਮਾਂ ਬਣਾਉਂਦੇ ਆ।
ਹੂੰ। ਹੂੰ।
ਸ਼ਹਿਦ ਖਾਣ ਦੇ ਕੰਮ ਵੀ ਆਉਂਦਾ, ਸ਼ਹਿਦ ਪੀਣ ਦੇ ਕੰਮ ਵੀ ਆਉਂਦਾ, ਸ਼ਹਿਦ ਲਾਉਣ ਦੇ ਕੰਮ ਵੀ ਆਉਂਦਾ।
ਆ ਲਾਉਣ ਵਾਲਾ ਕੰਮ ਨਹੀਂ ਸਮਝ ਆਇਆ ਮੈਨੂੰ। ਹੂੰ।
ਗੋਰਾਪਣ ਲਿਆਉਂਦਾ ਹੈ, ਦਾਗ ਮਿਟਾ ਦਿੰਦਾ ਹੈ।
ਹੂੰ। ਇਹ ਨਾ ਹੋਵੇ ਕੱਲ ਨੂੰ ਜਨਾਨੀਆਂ ਕਿਤੇ ਮੂੰਹ ਤੇ ਲਾਈ ਬੈਠੀਆਂ ਹੋਣ। ਇਹ ਤਾਂ ਕੋਈ ਫੈਕਟਰੀ ਦੇ ਵਿੱਚ ਨਹੀਂ ਬਣਦਾ, ਇਹ ਕਿਸਾਨ ਦੇ ਖੇਤ ਦੇ ਵਿੱਚੋਂ ਹੀ ਆਉਂਦਾ ਹੈ ਅਤੇ ਇਹ ਕਿਸਾਨ ਦਾ ਹੀ ਸਹਾਇਕ ਧੰਦਾ ਹੈ। ਤਾਂ ਸਭ ਤੋਂ ਵੱਡਾ ਸਵਾਲ ਇਹ ਹੈ ਵੀ ਜਦੋਂ ਸ਼ਹਿਦ ਵਾਲੀ ਮੱਖੀ ਦਾ ਨਾਂ ਆਉਂਦਾ ਤਾਂ ਸਭ ਤੋਂ ਵੱਧ ਅਗਲਾ ਕਹਿੰਦਾ ਮਧੂ ਮੱਖੀ, ਸ਼ਹਿਦ ਵਾਲੀ ਮੱਖੀ, ਪਰ ਉਹ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨਾਲ ਲੈ ਕੇ ਆਉਂਦੀ ਹੈ, ਇਕੱਲਾ ਸ਼ਹਿਦ ਨਹੀਂ ਲੈ ਕੇ ਆਉਂਦੀ। ਉਹ ਚੀਜ਼ਾਂ ਬਾਰੇ ਵੀ ਗੱਲਬਾਤ ਕਰਾਂਗੇ, ਉਹਨਾਂ ਵਸਤਾਂ ਬਾਰੇ ਵੀ ਗੱਲਬਾਤ ਕਰਾਂਗੇ। ਤਾਂ ਉਹ ਹਿਊਮਨ ਦੇ ਲਈ ਕਿੰਨਾ ਕੁ ਚੰਗਾ ਹੈ, ਇੱਕ ਇਨਸਾਨ ਦੇ ਲਈ ਕਿੰਨਾ ਕੁ ਚੰਗਾ ਹੈ, ਸ਼ਹਿਦ ਦੇ ਨਾਲ ਲਿਆਂਦੀਆਂ ਹੋਈਆਂ ਹੋਰ ਵਸਤਾਂ ਉਹ ਕਿੰਨੀਆਂ ਕੁ ਚੰਗੀਆਂ ਨੇ, ਉਸ ਬਾਬਤ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਨੇ ਕਿਸਾਨ ਤੇ ਗੱਲਬਾਤ ਕਰਦੇ ਹਾਂ। ਸਵਾਗਤ ਹੈ ਜੀ ਤੁਹਾਡਾ ਪ੍ਰਾਈਮ ਏਸ਼ੀਆ ਤੇ ਬਹੁਤ ਬਹੁਤ ਜੀ।
ਬਹੁਤ ਧੰਨਵਾਦ ਜੀ, ਜੀ ਆਇਆਂ ਨੂੰ ਤੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਸਿਹਤਾਂ ਠੀਕ ਨੇ ਜੀ?
ਬਹੁਤ ਵਧੀਆ।
ਪਹਿਲਾਂ ਸਭ ਤੋਂ ਪਹਿਲਾਂ ਨਾਂ ਤੇ ਪਿੰਡ ਦੱਸ ਦਿਓ, ਕਿਉਂਕਿ ਮੈਨੂੰ ਲਾਂਭੇ ਬਹੁਤ ਮਿਲਦੇ ਨੇ।
ਅਹ ਨਾਮ ਮੇਰਾ ਜਗਤਾਰ ਸਿੰਘ ਹੈ ਜੀ, ਪਿੰਡ ਮੰਡੀ ਖੁਰਦ, ਜ਼ਿਲ੍ਹਾ ਬਠਿੰਡਾ।
ਹੂੰ ਜਗਤਾਰ ਜੀ, ਜਿਵੇਂ ਮੈਂ ਗੱਲ ਕੀਤੀ, ਮੈਂ ਕਿਹਾ ਸ਼ਹਿਦ ਵਾਲੀ ਮੱਖੀ, ਮਧੂ ਮੱਖੀ, ਕਹਿੰਦੇ ਉਹਨੂੰ ਇਕੱਲੀ ਸ਼ਹਿਦ ਨਾਲ ਹੀ ਜਾਣਿਆ ਜਾਂਦਾ, ਪਰ ਕਹਿੰਦੇ ਉਹਦੇ ਪਿੱਛੇ ਦੇ ਰਾਜ ਬਹੁਤ ਨੇ।
ਜੀ ਜੀ
ਉਹ ਮੱਖੀ ਇਕੱਲੇ ਸ਼ਹਿਦ ਨਹੀਂ ਲੈ ਕੇ ਆਉਂਦੀ, ਉਹ ਆਪਦੇ ਨਾਲ ਹੋਰ ਬਹੁਤ ਸਾਰੀਆਂ ਚੀਜ਼ਾਂ ਲੈ ਕੇ ਆਉਂਦੀ ਹੈ।
ਬਿਲਕੁਲ ਜੱਸੀ ਵੀਰ ਜੀ, ਅੱਜ ਤੱਕ ਜਿੰਨਾ ਲੋਕਾਂ ਨੇ ਜਾਣਿਆ ਇਹਨੂੰ ਸ਼ਹਿਦ ਕਰਕੇ ਜਾਣਿਆ, ਕਿਉਂਕਿ ਇਹਦਾ ਨਾਂ ਹੀ ਮਧੂ ਮੱਖੀ ਹੈ ਤੇ ਮਧੂ ਮੱਖੀ ਕਰਕੇ ਹੀ ਜ਼ਿਆਦਾ ਜਿਹੜਾ ਇਹਦਾ ਪ੍ਰਚਾਰ ਹੋਇਆ।
ਹੂੰ
ਲੋਕਾਂ ਨੇ ਸ਼ਹਿਦ ਬਾਰੇ ਦੇਖਿਆ, ਸ਼ਹਿਦ ਹੀ ਖਾਧਾ।
ਹੂੰ
ਸ਼ਹਿਦ ਵੀ ਕਿਹੜਾ ਖਾਧਾ, ਮਤਲਬ ਸ਼ਹਿਦ ਵੀ ਪ੍ਰਕਿਰਤੀ, ਪਹਿਲਾਂ ਸਾਡੇ ਬਜ਼ੁਰਗ ਖਾਂਦੇ ਹੁੰਦੇ ਸੀ, ਅੱਜ ਕੱਲ੍ਹ ਤਾਂ ਮਿਲਾਵਟ ਵਾਲਾ ਸ਼ਹਿਦ ਹੀ ਮਤਲਬ ਬਾਜ਼ਾਰਾਂ 'ਚੋਂ ਖਾਂਦੇ ਹਾਂ, ਖਾ ਲਓ।
ਹੂੰ ਹੂੰ, ਪਹਿਲਾਂ ਤਾਂ ਕਹਿੰਦੇ ਹੁੰਦੇ ਸੀ ਨਾ ਵੀ ਕਿਤੇ ਲੱਗਿਆ ਤਾਂ ਨਿਚੋੜ ਲਓ ਤੇ ਸ਼ਹਿਦ ਹੈ, ਹਾਂ।
ਹਾਂ, ਤੇ ਅੱਜ ਕੱਲ੍ਹ ਤਾਂ ਸ਼ਹਿਦ ਹੈ ਜਿਹੜਾ ਮਤਲਬ ਕੰਪਨੀਆਂ ਫੈਕਟਰੀਆਂ 'ਚ ਬਣਾ ਬਣਾ ਕੇ ਪਰੋਸ ਰਹੀਆਂ, ਤਾਂ ਸ਼ਹਿਦ ਇੱਕੋ ਰੰਗ ਦਾ, ਇੱਕੋ ਟੇਸਟ ਦਾ, ਇੱਕੋ ਫਲੋਰੇ ਦਾ ਆ ਰਿਹਾ ਤੇ ਕੁਦਰਤੀ ਭੋਜਨ ਹੈ ਜਿਹੜਾ ਸ਼ਹਿਦ ਹੈ ਉਹ ਲੋਕਾਂ ਦੀ ਪਹੁੰਚ 'ਚ ਨਹੀਂ ਰਿਹਾ।
ਹੂੰ ਹੂੰ ਹੂੰ
ਤਾਂ ਜਿੰਨੇ ਬੀ ਕੀਪਰ ਸ਼ਹਿਦ ਪੈਦਾ ਕਰਦੇ ਆ, ਉਹਨਾਂ ਦਾ ਸ਼ਹਿਦ ਹੈ ਜਿਹੜਾ ਜਿੱਥੇ ਕੁਦਰਤੀ ਹੁੰਦਾ ਹੈਗਾ, ਉੱਥੇ ਵੱਖ-ਵੱਖ ਕੰਟੈਂਟ ਦਾ ਫਲੋਰੇ ਦਾ ਹੁੰਦਾ।
ਹੂੰ
ਸ਼ਹਿਦ ਦੀ ਮੱਖੀ, ਇਹ ਗੱਲ ਸੱਚ ਹੈ ਕਿ ਆ ਅੱਜ ਤੱਕ ਲੋਕਾਂ ਨੇ ਜਾਣਿਆ ਕਿ ਸ਼ਹਿਦ ਦੀ ਮੱਖੀ ਇਕੱਲਾ ਸ਼ਹਿਦ ਹੀ ਪੈਦਾ ਕਰਦੀ।
ਬਿਲਕੁਲ।
ਸ਼ਹਿਦ ਦੀ ਮੱਖੀ ਅਸਲ 'ਚ ਸੱਤ ਤਰ੍ਹਾਂ ਦੇ ਪਦਾਰਥ ਪੈਦਾ ਕਰਦੀ ਹੈ, ਜਿਹਦੇ ਵਿੱਚ ਸ਼ਹਿਦ ਇੱਕ ਹੋ ਗਿਆ, bee ਪੋਲਨ ਦੋ ਹੋ ਗਿਆ, ਰਾਇਲ ਜੈਲੀ ਹੋ ਗਿਆ, ਪ੍ਰੋਪੋਲਿਸ ਹੋ ਗਿਆ, ਬੀਜ਼ ਵੈਕਸ ਹੋ ਗਈ ਤੇ ਪੋਲੀਨੇਸ਼ਨ ਵੀ ਕਰਦੀ ਹੈ, ਜਾਣੀ ਸੱਤ ਹੋ ਗਏ ਪੋਲੀਨੇਸ਼ਨ ਤੋਂ।
ਹੂੰ। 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 ਹੂੰ।
ਜਾਣੀ ਸ਼ਹਿਦ ਦੀ ਮੱਖੀ ਕਿੰਨੇ ਸਾਰੇ ਕਾਰਜ ਕਰਦੀ ਹੈ।
ਹੂੰ।
ਜੇ ਘਰੇ ਮੱਝਾਂ ਵੀ ਪਾਲਣੀਆਂ ਹੋਣ ਤਾਂ ਉਹ ਸਿਰਫ ਤਿੰਨ ਫਾਇਦੇ ਕਰਦੀਆਂ, ਜਾਂ ਮਤਲਬ ਗੋਬਰ ਦੇ ਰੂਪ, ਖਾਦ ਦੇ ਰੂਪ ਚ ਗੋਬਰ ਦੇ ਸਕਦੀ ਹੈ ਤੁਹਾਨੂੰ, ਬੱਚੇ ਦੇ ਸਕਦੀ ਹੈ, ਪੀੜ੍ਹੀ ਵਧਾਉਣ ਵਾਸਤੇ, ਤੇ ਦੁੱਧ ਦਿੰਦੀ ਹੈ।
ਬਿਲਕੁਲ। ਬਿਲਕੁਲ। ਦੁੱਧ ਦਿੰਦੀ ਹੈ।
ਗਾਂਹ ਵੈਲਿਊ ਐਡੀਸ਼ਨ ਕਰਕੇ ਦੁੱਧ ਤੋਂ ਆਪਾਂ ਪ੍ਰੋਡਕਟ ਬਣਾਉਣੇ ਆ।
ਹੂੰ।
ਜਦ ਕਿ ਸ਼ਹਿਦ ਦੀ ਮੱਖੀ ਕੇਵਲ ਤੇ ਕੇਵਲ ਦੁਨੀਆ ਦਾ ਮਾਤਰ ਇੱਕ ਐਸਾ ਜੀਵ ਹੈ ਜਿਹੜਾ ਕਈ ਤਰ੍ਹਾਂ ਦੇ ਪਦਾਰਥ ਪੈਦਾ ਕਰ ਦਿੰਦਾ।
ਹੂੰ।
ਔਰ ਸ਼ਹਿਦ ਦੀ ਮੱਖੀ ਸ਼ਹਿਦ ਖਾ ਕੇ ਤੇ ਪੋਲਣ ਖਾ ਕੇ ਜੇ ਨੌ ਕਿਲੋ ਸ਼ਹਿਦ ਖਾਂਦੀ ਤੇ ਇੱਕ ਕਿਲੋ ਆਪਦੇ ਸਰੀਰ ਚੋਂ ਮੋਮ ਪੈਦਾ ਕਰ ਦਿੰਦੀ ਹੈ।
ਵਾਹ।
ਔਰ ਉਸੇ ਮੋਮ ਦੇ ਨਾਲ ਉਹ ਛੱਤਾ ਤਿਆਰ ਕਰਦੀ ਹੈ ਆਪਦਾ।
ਹੂੰ।
ਔਰ ਕਿੰਨੀ ਕਾਰੀਗਰੀ ਆ ਉਹਦੇ ਚ, ਕਿੰਨਾ ਹੁਨਰ ਹੈਗਾ।
ਡਿਜ਼ਾਈਨ ਆਪਾਂ ਬਹੁਤ ਸੋਹਣਾ।
ਹਾਂ, ਇੱਕੋ ਐਮ ਐਮ ਦੇ ਵਿੱਚ ਲਗਭਗ ਉੱਨੀ ਐਮ ਐਮ ਦਾ ਉਹ ਜਿਹੜਾ ਉਹਦਾ ਹੋਲ ਹੁੰਦਾ, ਸੈੱਲ ਹੁੰਦਾ, ਤਾਂ ਉਹਦੇ 'ਚ ਫਿਰ ਰਾਣੀ ਐਗ ਲਾਉਂਦੀ ਹੈ।
ਹੂੰ। ਹੂੰ।
ਉਹਦੇ 'ਚ ਐਗ ਤੋਂ ਫਿਰ ਲਾਰਵਾ, ਪਿਊਪਾ ਤੇ ਮੱਖੀ ਬਣ ਕੇ ਬਾਹਰ ਆਉਂਦੀ ਹੈਗੀ ਹੈ।
ਹੂੰ। ਹੂੰ।
ਰਾਣੀ ਮੱਖੀ ਦਾ ਕੰਮ ਐਗਲਿੰਗ ਕਰਨਾ ਹੈਗਾ, ਇੱਕ ਕਬੀਲੇ ਦੇ ਵਿੱਚ ਇੱਕੋ ਰਾਣੀ ਮੱਖੀ ਹੁੰਦੀ ਹੈ।
ਹੂੰ। ਹੂੰ।
ਔਰ ਜਿਹੜੀਆਂ ਵਰਕਰ ਬੀਜ਼ ਹੁੰਦੀਆਂ ਉਹਨਾਂ ਦਾ ਕੰਮ ਹੈਗਾ ਕਾਮਾ ਮੱਖੀ ਕਹਿੰਦੇ ਜਿਹਨੂੰ ਆਪਾਂ, ਉਹ ਬਾਹਰੋਂ ਇਹੀ ਸਾਰੇ ਕੁਦਰਤੀ ਭੋਜਨ ਆ ਜਿਹੜੇ ਪੈਦਾ ਕਰਨ ਦਾ ਕੰਮ ਕਰਦੇ।
ਹੂੰ। ਹੂੰ। ਜੇ ਮੈਂ ਗੱਲ ਕਰਾਂ ਤਾਂ ਆਪਣੇ ਸਾਹਮਣੇ ਤੁਸੀਂ ਸ਼ੁਰੂਆਤੀ ਦੌਰ 'ਚ ਆਪਾਂ ਇਹ ਚੀਜ਼ ਤੋਂ ਗੱਲਬਾਤ ਕਰਦੇ ਹਾਂ। ਜਦੋਂ ਇਹ ਚੀਜ਼ ਹੈ ਤਾਂ ਬਹੁਤ ਸਾਰੇ ਲੋਕਾਂ ਦੇ ਸਵਾਲ ਵੀ ਹੋਣਗੇ। ਅੱਜ ਜਦੋਂ ਕੈਮਰੇ ਸਾਹਮਣੇ ਇਹਨੂੰ ਵੇਖੋਗੇ, ਇੱਕ ਪਲੇਟ ਦੇ ਵਿੱਚ ਪਾਇਆ ਦੇਖੋਗੇ ਤਾਂ ਕਹੋਗੇ ਵੀ ਮੇਥਿਆਂ ਦੀ ਪਲੇਟ ਭਰ ਕੇ ਰੱਖੀ ਹੈ। ਤਾਂ ਇਹਦੇ ਬਾਰੇ ਥੋੜਾ ਜਾਣੂ ਕਰਵਾਓ, ਕਿਉਂਕਿ ਸ਼ਹਿਦ ਦੀ ਮੱਖੀ ਕਹਿੰਦੇ ਜਿੰਨਾ protein, ਜਿੰਨਾ ਐਨਰਜੀ, ਜਿੰਨਾ ਕੁਝ ਸ਼ਹਿਦ ਦੇ ਵਿੱਚ ਲੈ ਕੇ ਆਉਂਦੀ ਹੈ, ਤਾਂ ਉਦੋਂ ਵੱਧ ਕਹਿੰਦੇ ਇਹਦੇ 'ਚ ਲੈ ਕੇ ਆਉਂਦੀ ਹੈ।
ਹਾਂ ਬਿਲਕੁਲ, ਸ਼ਹਿਦ ਜਿੱਥੇ ਕੁਦਰਤੀ ਭੋਜਨ ਹੈਗਾ ਉਹਦੇ ਨਾਲ ਨਾਲ ਜਿਹੜਾ bee ਪੋਲਨ ਹੈਗਾ, ਮਧੂ ਪਰਾਗ, ਇਹ ਵੀ ਕੁਦਰਤੀ ਭੋਜਨ ਹੈ।
ਹੂੰ। ਹੂੰ। ਹੂੰ।
ਸ਼ਹਿਦ ਦੀ ਮੱਖੀ ਜਦੋਂ ਫੁੱਲਾਂ ਤੇ ਜਾਂਦੀ ਹੈ, ਫੁੱਲ ਦੋ ਤਰ੍ਹਾਂ ਦੇ ਹੁੰਦੇ ਆ, ਨਰ ਫੁੱਲ ਤੇ ਮਾਦਾ ਫੁੱਲ।
ਹੂੰ।
ਜਿਹੜੇ ਮਾਦਾ ਫੁੱਲਾਂ ਤੋਂ ਨੈਕਟਰ ਆਉਂਦਾ ਤੇ ਜਿਹੜੇ ਨਰ ਫੁੱਲ ਆ ਉਹਨਾਂ ਤੋਂ ਪਰਾਗਕਣ ਸ਼ਹਿਦ ਦੀ ਮੱਖੀ ਇਕੱਠੇ ਕਰ ਲੈਂਦੀ ਹੈ।
ਹੂੰ। ਹੂੰ।
ਸ਼ਹਿਦ ਦੀ ਮੱਖੀ ਦੇ ਸਰੀਰ ਤੇ ਬਰੀਕ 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 ਵਾਲ ਹੁੰਦੇ ਆ, ਉਹ ਤੁਸੀਂ ਦੇਖਿਆ ਉਹ ਕਦੇ ਫੁੱਲ ਤੇ ਬੈਠੀ ਉਹ ਲੱਤਾਂ ਜਿਹੀਆਂ ਮਾਰੀ ਜਾਂਦੀ ਹੁੰਦੀ ਹੈ।
ਹੂੰ। ਹੂੰ।
ਔਰ ਉਸ ਫੁੱਲ ਦੇ ਉੱਤੋਂ ਉਹ ਜਦੋਂ ਉਹਦੇ ਸਰੀਰ ਤੇ ਪੋਲਨ ਕਣ ਚਿਪ ਜਾਂਦੇ ਆ ਤਾਂ ਉਹਨਾਂ ਨੂੰ ਇਕੱਠਾ ਕਰਕੇ ਆਪਦੀਆਂ ਪਰਾਗ ਟੋਕਰੀਆਂ 'ਚ ਜਮ੍ਹਾਂ ਕਰ ਲੈਂਦੀ ਹੈ।
ਹੂੰ। ਹੂੰ।
ਔਰ ਉਹ ਪਰਾਗ ਟੋਕਰੀਆਂ ਦੇ ਵਿੱਚੋਂ ਲਿਆ ਕੇ ਜਦੋਂ ਸੱਤੇ 'ਚ ਹਾਈਵ ਦੇ ਵਿੱਚੋਂ ਜਮ੍ਹਾਂ ਕਰਦੀ ਹੈ, ਛੱਤੇ ਦੇ ਵਿੱਚ ਪਾਉਂਦੀ ਹੈ, ਤਾਂ ਉਸ ਤੋਂ ਬਾਅਦ ਰਾਣੀ ਐਗਲਿੰਗ ਕਰਦੀ ਹੈ।
ਹੂੰ। ਹੂੰ।
ਰਾਣੀ ਓਨਾ ਚਿਰ ਅੰਡੇ ਨਹੀਂ ਦਿੰਦੀ ਜਿੰਨਾ ਚਿਰ ਬਾਹਰੋਂ ਕਿਸੇ ਮਤਲਬ ਤਰ੍ਹਾਂ ਦਾ ਪੋਲਨ ਸੋਰਸ ਨਾ ਹੋਵੇ, ਕਿਸੇ ਵੀ ਫਲੋਰੇ ਤੋਂ ਪੋਲਨ ਨਾ ਆਉਂਦਾ ਹੋਵੇ।
ਹੂੰ। ਹੂੰ।
ਤਾਂ ਮਤਲਬ ਜਿਵੇਂ ਪੋਲਨ ਆਊਗਾ ਤਾਂ ਹੀ ਉਹਦੀ ਪੀੜ੍ਹੀ ਨੇ ਅੱਗੇ ਵਧਣਾ।
ਹੂੰ।
ਤਾਂ ਜਾਣੀ ਇਹ ਜਿਹੜਾ ਐਸਾ ਭੋਜਨ ਹੈ ਜਿਹੜਾ ਤੁਹਾਡੀਆਂ ਪੀੜ੍ਹੀਆਂ ਨੂੰ ਅੱਗੇ ਵਧਾਉਣ ਦਾ ਕੰਮ ਵੀ ਕਰਦਾ।
ਵਾਹ।
ਤੇ ਇਹ ਮਤਲਬ ਭੋਜਨ ਇਸ ਕਰਕੇ ਵੀ ਬਹੁਤ ਵਧੀਆ ਕਿ ਇਹਦੇ ਚ ਅਮੀਨੋ ਐਸਿਡਸ ਹੁੰਦੇ ਆ ਜਿਹੜੇ ਗੁੱਡ protein ਨੂੰ ਬਣਾਉਣ ਦਾ ਕੰਮ ਕਰਦੇ ਆ।
ਹੂੰ। ਹੂੰ।
ਸਾਡੀ ਬੋਡੀ ਨੂੰ ਗੁੱਡ protein ਦੀ ਬਹੁਤ ਲੋੜ ਆ।
ਬਿਲਕੁਲ।
ਸਾਡੇ ਰੈਸਲਰ, ਜਿਮ ਜਾਣ ਵਾਲੇ ਮੁੰਡੇ ਕੁੜੀਆਂ ਜਾਂ ਕਹਿ ਲਓ ਕੁਸ਼ਤੀ ਕਰਨ ਵਾਲੇ ਤੋਂ ਇਲਾਵਾ ਸਾਡੇ ਜਿਹੜੇ ਰਨਰ ਹੈਗੇ, ਜਿਹੜੇ ਦੌੜਦੇ ਹੈਗੇ ਆ, ਜਿਹੜੇ ਜਣੀ ਅਲੱਗ-ਅਲੱਗ ਖੇਡਾਂ ਖੇਡਦੇ ਆ ਨੌਜਵਾਨ, ਉਹਨਾਂ ਨੂੰ ਹਾਂ ਉਹਨਾਂ ਨੂੰ ਸਾਡੀ ਜਿੱਥੇ ਉਹਨਾਂ ਦੀ ਇਮਿਊਨਿਟੀ ਵਧੀਆ ਹੋਣੀ ਚਾਹੀਦੀ ਹੈ, ਉੱਥੇ ਉਹਨਾਂ ਦਾ ਜਿਹੜਾ ਖੁਰਾਕ ਹੈ ਉਹ ਇਦਾਂ ਦੀ ਹੋਣੀ ਚਾਹੀਦੀ ਜਿਹੜੇ ਉਹਨਾਂ ਨੂੰ ਤੰਦਰੁਸਤੀ ਦੇਵੇ, ਜਿਹੜੀ ਉਹਨਾਂ ਦੇ ਮਸਲ ਨੂੰ ਗੇਨ ਕਰੇ, ਉਹਨਾਂ ਦਾ ਬਾਡੀ ਦਾ ਸਟੈਮਿਨਾ ਵਧਾਵੇ।
ਹੂੰ। ਹੂੰ। ਬਿਲਕੁਲ, ਪਲੇਅਰ ਨੇ ਜਿਹੜੇ। ਹੂੰ ਹੂੰ ਹੂੰ
ਇਹ ਹੈ, ਇਹ ਸਾਰੇ ਗੁਣ ਹੀ ਇਸ ਭੋਜਨ ਦੇ ਵਿੱਚ ਹੈਗੇ ਆ।
ਹੂੰ ਹੂੰ
ਔਰ ਇਹ ਮਲਟੀ ਵਿਟਾਮਿਨ ਹੁੰਦਾ ਇੱਕ ਤਰ੍ਹਾਂ ਦਾ, ਔਰ ਇਹਦੇ ਚੋਂ ਬਹੁਤ ਸਾਰੇ ਫਾਇਦੇ ਹੋ ਸਕਦੇ ਆ।
ਹੂੰ ਹੂੰ ਹੂੰ
ਜਿਵੇਂ ਆਮ ਤੌਰ ਤੇ ਡਾਇਬਟਿਕ ਪੇਸ਼ੈਂਟ ਹੈ ਜਿਹੜੇ ਸ਼ੂਗਰ ਦੀ ਪ੍ਰੋਬਲਮ ਵਾਲੇ, ਉਹ ਇਹਨੂੰ ਖਾਂਦੇ ਹੈਗੇ, ਜਾਂ ਮਤਲਬ ਕਹਿ ਲਈਏ ਆਪਾਂ ਜਿਨ੍ਹਾਂ ਨੂੰ ਸਟ੍ਰੈਸ ਰਹਿੰਦੀ ਹੈ, ਸਟ੍ਰੈਸ ਨੂੰ ਦੂਰ ਕਰਦਾ ਹੈਗਾ ਇਹ, ਮੈਟਾਬੋਲਿਜ਼ਮ ਨੂੰ ਇਨਕਰੀਜ਼ ਕਰਦਾ ਹੈਗਾ।
ਹੂੰ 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 ਹੂੰ
ਤਾਂ ਖਾਸ ਕਰਕੇ ਜਿਨ੍ਹਾਂ ਨੂੰ ਲੀਵਰ ਦੀ ਪ੍ਰੋਬਲਮ ਹੈਗੀ, ਜਿਵੇਂ ਕਬਜ਼ ਰਹਿੰਦੀ ਹੈ ਬਹੁਤ ਸਾਰੀ, ਪੁਰਾਣੀ ਤੋਂ ਪੁਰਾਣੀ ਕਬਜ਼ ਨੂੰ ਇਹ ਠੀਕ ਕਰ ਦਿੰਦਾ।
ਹੂੰ ਹੂੰ
ਤਾਂ ਉਸੇ ਤਰ੍ਹਾਂ ਹੀ ਜਿਹੜਾ ਇਹ ਕੋਲੈਸਟਰੋਲ ਨੂੰ ਘਟਾਉਣ ਦਾ ਕੰਮ ਕਰਦਾ, ਹੇਅਰ ਫਾਲ ਨੂੰ ਰੋਕਦਾ, ਗੋਡੇ ਦੁਖਦੇ ਹੋਣ ਜਾਂ ਪੈਰ ਸੌਂ ਮਤਲਬ ਹੱਥ ਪੈਰ ਸੌਂਦੇ ਹੋਣ ਜਾਂ ਥਕਾਵਟ ਰਹਿੰਦੀ ਹੋਵੇ, ਆਪਾਂ ਕਹਿ ਲਈਏ ਵੀਕਨੈਸ ਹੋਵੇ, ਕਮਜ਼ੋਰੀ ਹੋਵੇ, ਉਹਨੂੰ ਦੂਰ ਕਰਦਾ।
ਹੂੰ ਹੂੰ
ਯਾਨੀ ਕਿੰਨੇ ਸਾਰੇ ਫਾਇਦੇ ਆ, ਯਾਨੀ ਬਹੁਤ ਸਾਰੀਆਂ ਮੈਂ ਕਹਿ ਸਕਦਾ ਬਹੁਤ ਸਾਰੀਆਂ ਲਾਲ ਪੀਲੀਆਂ ਚਿੱਟੀਆਂ ਗੋਲੀਆਂ ਤੋਂ ਰਾਹਤ ਦਵਾ ਸਕਦਾ ਇਹ ਭੋਜਨ।
ਬਿਲਕੁਲ। ਵਾਹ।
ਬਿਲਕੁਲ।
ਤੇ ਜਦੋਂ ਆਪਾਂ ਇਹਨਾਂ ਇਹਨਾਂ ਚੀਜ਼ਾਂ ਨੂੰ ਵੇਖਦੇ ਹਾਂ ਤਾਂ ਅਕਸਰ ਦਿਲਾਂ ਦੇ ਵਿੱਚ ਇਹ ਚੀਜ਼ ਆਉਂਦੀ ਹੈ ਯਾਰ ਵੀ ਯਾਰ ਇਹ ਇਹ ਖਾ ਕੇ ਸਾਡੇ ਲਈ ਕੋਈ ਕਹਿ ਸਕਦੇ ਹਾਂ ਵੀ ਜਿਵੇਂ ਕਹਿੰਦੇ ਨੇ ਇੱਕ ਚੀਜ਼ ਦੇ ਫਾਇਦੇ ਵੀ ਹੁੰਦੇ ਆ ਤਾਂ ਕਿਸੇ ਨਾ ਕਿਤੇ ਨੁਕਸਾਨ ਵੀ ਹੁੰਦੇ ਆ, ਤਾਂ ਇਹਨਾਂ ਦੇ ਨੁਕਸਾਨ ਵੀ ਨੇ ਜਾਂ ਇਹਨਾਂ ਦੇ ਫਾਇਦੇ ਹੀ ਫਾਇਦੇ ਨੇ?
ਇਹਦੇ ਫਾਇਦੇ ਵੀ ਬਹੁਤ ਹੈ, ਇਹਦੇ ਨੁਕਸਾਨ ਵੀ ਹੋ ਸਕਦੇ ਆ, ਕਿਉਂਕਿ ਹਰ ਚੀਜ਼, ਹਰ ਕੁਦਰਤੀ ਭੋਜਨ ਦੇ ਜਿਹਨੂੰ ਤੁਸੀਂ ਲੋੜ ਤੋਂ ਵੱਧ ਖਾਓਗੇ ਜਾਂ ਤਾਂ ਤਾਂ ਉਹਦੇ ਵੀ ਨੁਕਸਾਨ ਹੋਣਗੇ।
ਹੂੰ ਹੂੰ
ਤੇ ਫਿਰ ਵੈਸੇ ਵੀ ਇਹਦੇ ਇਹਨੂੰ ਆਮ ਤੌਰ ਤੇ ਜਿਹੜਾ ਹੈਗਾ ਜਿਹੜੇ ਗਰਭਵਤੀ ਔਰਤਾਂ ਉਹਨਾਂ ਨੂੰ ਖਾਣ ਤੋਂ ਮਨਾ ਕੀਤਾ ਜਾਂਦਾ, ਜਿਨ੍ਹਾਂ ਦੇ ਸਰੀਰ 'ਚ ਖੂਨ ਦੀਆਂ ਗੱਠਾਂ ਹੈਗੀਆਂ ਉਹ ਉਹਨਾਂ ਨੂੰ ਮਨਾ ਕੀਤਾ ਜਾਂਦਾ, ਜਾਂ ਜਿਹੜੇ ਨਵਜੰਮੇ ਬੱਚੇ ਆ ਉਹਨਾਂ ਨੂੰ, ਜਿਹੜੇ ਬੋਲਣ ਨਹੀਂ ਜਾਣਦੇ ਹਜੇ ਤੱਕ ਉਹਨਾਂ ਨੂੰ, ਜਾਂ ਜਿਨ੍ਹਾਂ ਨੂੰ ਫੁੱਲਾਂ ਤੋਂ ਅਲਰਜੀ ਆ ਉਹ ਵੀ ਨਹੀਂ ਖਾ ਸਕਦੇ, ਕਿਉਂਕਿ ਇਹ ਫੁੱਲਾਂ ਦਾ ਹੀ ਸੋਰਸ ਹੈ।
ਹੂੰ ਹੂੰ ਹੂੰ
ਤਾਂ ਜਿਵੇਂ ਮਤਲਬ ਇਹ ਚੀਜ਼ਾਂ ਤੋਂ ਬਚਣ ਦੀ ਲੋੜ ਹੈ।
ਹੂੰ
ਫਿਰ ਇਸੇ ਕਰਕੇ ਇਹਦੀ ਖਾਣ ਦੀ ਜਿਹੜੀ ਡੋਜ਼ ਹੈਗੀ, ਵੈਸੇ ਤਾਂ ਕੁੱਲ ਕੁਦਰਤੀ ਭੋਜਨ ਦੀ ਹੀ ਡੋਜ਼ ਥੋੜ੍ਹੇ ਤੋਂ ਸ਼ੁਰੂ ਕਰਨੀ ਚਾਹੀਦੀ ਹੈ।
ਹੂੰ ਹੂੰ
ਕੋਈ ਵੀ ਪਹਿਲੇ ਦਿਨ ਪਾਈਆ ਘਿਓ ਭਲਵਾਨ ਨਹੀਂ ਖਾ ਸਕਦਾ, ਉਹ ਮਤਲਬ ਚਮਚੇ ਤੋਂ ਸ਼ੁਰੂ ਕਰਦਾ ਫਿਰ ਪਾਈਆ ਤੇ ਜਾਂਦਾ।
ਵਾਹ। ਹੂੰ
ਇਸੇ ਤਰ੍ਹਾਂ ਹੀ ਇਹ ਹੈ, ਇਹ ਕੁਦਰਤੀ ਭੋਜਨ ਹੈਗਾ, ਤਾਂ ਇਹ ਥੋੜ੍ਹੇ ਤੋਂ ਸਟਾਰਟ ਕਰਨਾ ਹੈਗਾ ਤੇ ਹੌਲੀ ਹੌਲੀ ਡੋਜ਼ ਵਧਾਉਂਦੇ ਵਧਾਉਂਦੇ ਚਮਚੇ ਤੱਕ ਲੈ ਜਾਓ। ਤੁਸੀਂ ਪੰਜ ਗ੍ਰਾਮ ਤੱਕ ਲਿਜਾ ਸਕਦੇ ਆ।
ਹੂੰ
ਜਿੱਦਣ ਤੁਸੀਂ ਪੰਜ ਗ੍ਰਾਮ ਖਾਣ ਲੱਗੇ, ਤੁਹਾਡਾ ਸਰੀਰ ਬਹੁਤ ਕਮਾਲ ਦਾ ਤੇ ਹੈਲਦੀ ਤੰਦਰੁਸਤ ਹੋ ਜਾਊਗਾ।
ਹੂੰ ਜਿਵੇਂ ਇੱਕ ਨਾ ਅਕਸਰ ਜਿਵੇਂ ਨੌਜਵਾਨਾਂ ਦੀ ਮੈਂ ਗੱਲ ਕਰਾਂ, ਅੱਜ ਕੱਲ੍ਹ ਜਿਮ ਦਾ ਰੁਝਾਨ ਬਹੁਤ ਹੋਇਆ, ਹਰ ਬੰਦਾ ਕਹਿੰਦਾ ਮੇਰੀ ਬਾਡੀ ਫਿੱਟ ਹੋਵੇ, ਮੈਂ ਜਿਮ ਜਾਵਾਂ।
ਹੂੰ ਜੀ
ਤਾਂ ਜਦੋਂ ਜਿਮ ਜਾਂਦੇ ਨੇ ਤਾਂ ਉੱਥੇ ਫਿਰ ਵੱਡੀਆਂ ਵੱਡੀਆਂ ਮਸ਼ਹੂਰੀਆਂ ਵੀ ਨਾਲ ਕੀਤੀਆਂ ਨੇ, ਇੱਕ ਬੋਡੀ ਬਿਲਡਰ ਖੜਾ ਹੁੰਦਾ, ਇੱਕ ਪੰਜ ਸੱਤ ਕਿਲੋ ਦਾ ਇੱਕ ਵੱਡਾ ਸਾਰਾ ਡੱਬਾ ਜਿਹਾ ਦਿਖਾਇਆ ਹੁੰਦਾ ਵੀ ਆਹ ਲੈ ਲਓ ਜੀ, ਇਹ ਬਾਰਾਂ ਹਜ਼ਾਰ ਦਾ, ਇਹ ਪੰਦਰਾਂ ਹਜ਼ਾਰ ਦਾ, ਇਹ ਤੁਸੀਂ ਸਪਲੀਮੈਂਟ ਲਓ, ਤੁਹਾਡੀ ਬਾਡੀ ਗੇਨ ਕਰੂਗੀ ਜਾਂ ਕੁਛ ਕਰੂਗੀ।
ਜੀ ਬਿਲਕੁਲ।
ਤਾਂ ਲੱਗਦਾ ਵੀ ਕਿਤੇ ਨਾ ਕਿਤੇ ਜੇਕਰ ਇਧਰਲੇ ਪਾਸੇ ਆਓ ਤਾਂ ਇੱਕ ਕੁਦਰਤੀ ਭੋਜਨ ਵੱਲ ਆ ਜਾਓਗੇ।
ਮੈਂ ਮੈਂ ਸਮਝਦਾ ਜੱਸੀ ਵੀਰੇ ਵੀ ਦਰਸ਼ਕਾਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਊਗੀ ਕਿ ਜਿਹੜਾ ਅਸੀਂ ਉਹ ਖਾ ਰਹੇ ਹਾਂ ਉਹ ਬੇ protein ਹੈ, ਮਤਲਬ ਉਹ ਇੱਕ ਪੈਦਾ ਕੀਤਾ ਹੋਇਆ protein ਹੈ, ਮਤਲਬ ਜਿਹੜਾ ਸਾਡੇ ਕਿਡਨੀਆਂ ਦੇ ਉੱਤੇ, ਸਾਡੇ ਲੀਵਰ ਦੇ ਉੱਤੇ ਵੀ ਅਸਰ ਪਾ ਸਕਦਾ।
ਹੂੰ ਬਿਲਕੁਲ।
ਤਾਂ ਮਤਲਬ ਉਹ ਅਸਲ 'ਚ ਜਿਹੜੇ ਜਿਮ ਜਾਣ ਵਾਲੇ ਜਿਹੜੇ ਟ੍ਰੇਨਰ ਹੈਗੇ ਆ, ਉਹ protein ਖਵਾਉਣ ਦਾ ਕੰਮ ਕਰਦੇ ਆ, ਉਹ ਚੰਗੇ ਚੰਗੇ ਕੰਪਨੀ ਦਾ protein ਕਰਦੇ।
ਹੂੰ
ਕਿਉਂ?
ਹੂੰ
ਕਿਉਂਕਿ ਉਹਨਾਂ ਨੂੰ ਇਹ ਲੱਗਦਾ ਵੀ ਸਾਡੇ ਟ੍ਰੇਨਿੰਗ ਹੋਣ ਦਾ, ਟ੍ਰੇਨਰ ਹੋਣ ਦਾ ਫਾਇਦਾ ਹੀ ਇਹ ਹੈ ਕਿ ਅਸੀਂ ਛੇਤੀ ਤੋਂ ਛੇਤੀ ਬੰਦੇ ਨੂੰ ਭਲਵਾਨ ਬਣਾ ਦਈਏ ਜਾਂ ਤਕੜਾ ਕਰ ਦਈਏ ਜਾਂ ਉਹਦੇ ਸਿਕਸ ਪੈਕ ਪੈਣ ਲੱਗ ਜਾਣ।
ਹੂੰ ਤਕੜਾ ਕਰ ਦਈਏ। ਹੂੰ ਬਿਲਕੁਲ।
ਤਾਂ ਮਤਲਬ ਇਹ ਚੀਜ਼ ਜਿਹੜੀ ਹੈਗੀ ਹੈ, ਇਹ ਕੁਦਰਤੀ ਭੋਜਨ ਹੈ, ਇਹ ਮਸਲ ਨੂੰ ਗੇਨ ਕਰਦਾ ਔਰ ਲੌਂਗ ਟਰਮ ਕਰਦਾ।
ਹੂੰ
ਇਹਦਾ ਇਹ ਨਹੀਂ ਕਿ ਤੁਸੀਂ ਇੱਕ ਵਾਰੀ protein ਖਾ ਲਿਆ ਤੇ ਛੇ ਮਹੀਨੇ ਜੇ ਨਹੀਂ, ਬਾਅਦ ਚ ਜੇ ਤੁਸੀਂ ਛੇ ਮਹੀਨਿਆਂ ਬਾਅਦ ਹੋਵੇ ਤਾਂ ਉਹ ਰਿਜ਼ਲਟ ਨਹੀਂ ਮਿਲਣਾ।
ਹੂੰ ਛੱਡਣਾ ਵੀ ਹੋਵੇ। ਹੂੰ ਹੂੰ
ਵੈਸੇ ਤਾਂ ਮੈਂ ਕਹਿੰਦਾ ਵੀ ਦੇਸੀ ਘਿਓ ਵੀ ਅਸੀਂ ਲਗਾਤਾਰ ਖਾਂਦੇ ਹਾਂ, ਮਤਲਬ ਜੇ ਸਾਨੂੰ ਫਾਇਦਾ ਹੈ, ਸਾਨੂੰ ਪੀੜ੍ਹੀ ਦਰ ਪੀੜ੍ਹੀ ਮਿਲਦਾ ਤਾਂ ਅਸੀਂ ਦੇਸੀ ਘਿਓ ਖਾ ਰਹੇ ਹਾਂ।
ਹੂੰ ਬਿਲਕੁਲ। ਹੂੰ ਹੂੰ
ਇਵੇਂ ਜਿਕਰ ਇਹਨੂੰ ਵੀ ਆਪਦੇ ਫੂਡ ਸਪਲੀਮੈਂਟ ਦਾ ਹਿੱਸਾ ਬਣਾਉਣਾ ਚਾਹੀਦਾ, ਰੂਟੀਨ 'ਚ ਖਾਣਾ ਚਾਹੀਦਾ bee ਪੋਲਨ ਵੀ।
ਹੂੰ
ਤਾਂ ਇਹਦੇ ਬਹੁਤ ਸਾਰੇ ਫਾਇਦੇ ਆ, ਬੇ ਔਲਾਦ ਜੋੜਿਆਂ ਨੂੰ ਔਲਾਦ ਵਾਲੇ ਬਣਾ ਦਿੰਦਾ ਇਹ, ਮਤਲਬ ਇੰਨੇ ਕੁ ਜ਼ਿਆਦਾ ਫਾਇਦੇ ਨੇ ਇਹਦੇ।
ਹੂੰ ਹੂੰ
ਔਰ ਐਗਲਿੰਗ ਵਧਾਉਂਦਾ, ਸਪਰਮ ਕਾਊਂਟ ਵਧਾਉਂਦਾ, ਸਟੈਮਿਨਾ ਵਧਾਉਂਦਾ ਬੋਡੀ ਦਾ।
ਹੂੰ
ਤਾਂ ਮਤਲਬ ਜਿਵੇਂ ਜਿਵੇਂ ਤੁਹਾਡੀ ਇਹ ਆਮ ਤੌਰ ਤੇ ਇੱਕ ਬਹੁਤ ਵੱਡਾ ਦੁਖਾਂਤਕ ਪੱਖ ਸਾਡੇ ਵਾਪਰ ਰਿਹਾ, ਅਸੀਂ ਬੇ ਔਲਾਦ ਹੋਣ ਵਾਲੇ ਪਾਸੇ ਵੱਧ ਰਹੇ ਹਾਂ ਲਗਾਤਾਰ, ਹਾਂ ਮੁੱਲ ਦਾ ਲੈ ਕੇ ਆਉਣਾ।
ਬਿਲਕੁਲ। ਐਂ ਕਹਿੰਦਾ ਬੱਚਾ ਮੁੱਲ ਦਾ ਲੈ ਕੇ ਆਉਣਾ, ਅਗਲਾ ਕਹਿੰਦਾ। ਹੂੰ
ਤਾਂ ਇਹ ਮੈਂ ਦੇਖਿਆ ਬਹੁਤ ਸਾਰੇ ਬੰਦਿਆਂ ਨੂੰ ਇਸ ਨੂੰ ਇਸ ਤੋਂ ਫਾਇਦਾ ਹੋਇਆ।
ਹੂੰ
ਤਾਂ ਇਹ ਇੱਕ ਐਸਾ ਭੋਜਨ ਹੈਗਾ ਜਿਹੜਾ ਸਾਨੂੰ ਬਹੁਤ ਸਾਰੇ ਫਾਇਦੇ ਕਰ ਸਕਦਾ।
ਜਿਵੇਂ ਤੁਸੀਂ ਕਿਹਾ ਵੀ ਬਾਡੀ ਬਿਲਡਰਸ ਦੀ ਗੱਲ ਕੀਤੀ, ਪਲੇਅਰਸ ਦੀ ਗੱਲ ਕੀਤੀ, ਤਾਂ ਜਿਵੇਂ ਆਮ ਇਨਸਾਨ ਹਰ ਬੰਦਾ ਜਿਹੜਾ ਨਾਰਮਲ ਜ਼ਿੰਦਗੀ ਵੇ ਵਿੱਚ ਜਿਉਂਦਾ ਜਾਂ ਉਹ ਵੀ ਕਹਿੰਦਾ ਵੀ ਮੇਰੀ ਐਨਰਜੀ ਪੂਰੀ ਐ ਰਹੇ, ਵੀ ਮੈਂ ਹਰ ਵੇਲੇ ਤੰਦਰੁਸਤ ਰਹਾਂ, ਮੈਂ ਡਾਊਨ ਜਾਂ ਰਹਾਂ, ਮੈਂ ਥਕਾਵਟ ਜੀ ਨਾ ਮਹਿਸੂਸ ਕਰਾਂ, ਉਹ ਵੀ ਇਹਨੂੰ ਵਰਤ ਸਕਦਾ ਹੈ?
ਬਿਲਕੁਲ ਇਹਨੂੰ ਖਾ ਸਕਦਾ, ਪਰ ਇਹਨੂੰ ਖਾਣ ਦੇ ਤਿੰਨ ਤਰੀਕੇ ਹੈ।
ਹੂੰ
ਆਮ ਤੌਰ ਤੇ ਇਹਦੀ ਤਸੀਰ ਹੈ ਜਿਹੜੀ ਉਹ ਗਰਮ ਹੈ, ਉਹ ਦਹੀਂ ਚ ਪਾ ਕੇ ਖਾ ਸਕਦਾ।
ਹੂੰ
ਜਿਵੇਂ ਜਿਹੜੇ ਰੈਸਲਰ ਹੈਗੇ, ਕੁਸ਼ਤੀ ਕਰਨ ਵਾਲੇ, ਉਹਨੂੰ ਕੇਲੇ ਤੇ ਲਾ ਕੇ ਖਾਂਦੇ ਆ, ਕੇਲੇ 'ਚ ਕੈਲਸ਼ੀਅਮ ਜ਼ਿਆਦਾ ਹੁੰਦਾ ਉਹਦੇ, ਕਿਉਂਕਿ ਇੱਕ ਬੂਸਟਰ ਹੈ ਇਹ।
ਹੂੰ ਬਿਲਕੁਲ ਹੂੰ
ਇਹਨੇ ਤੁਹਾਡੀ ਦਿੱਤੀ ਹੋਈ ਚੀਜ਼ ਨੂੰ ਜਿਹੜੀ ਇਹਦੇ ਵਿੱਚ ਪਾ ਕੇ ਖਾ ਰਹੇ ਹੋ, ਉਹਨੂੰ ਇਹਨੇ ਮਤਲਬ ਡਬਲ ਡੋਜ਼ ਦਾ ਕਰ ਦੇਣਾ, ਉਹਨੂੰ ਵੱਧ ਫਾਇਦੇਮੰਦ ਬਣਾ ਦੇਣਾ।
ਡਬਲ ਡੋਜ਼ ਤੇ ਕੰਮ ਕਰ। ਹੂੰ
ਕਿਉਂਕਿ ਇਹ ਜਿਹੜਾ ਹੈਗਾ ਇਹਦੇ 'ਚ ਬਹੁਤ ਤਰ੍ਹਾਂ ਦੇ ਵਿਟਾਮਿਨਸ ਹੈਗੇ ਆ, ਅਮੀਨੋ ਐਸਿਡਸ ਹੈਗੇ ਆ, ਜਿਹੜੇ ਸਾਡੇ ਸਰੀਰ ਨੂੰ ਚੰਗਾ ਮਤਲਬ ਸਰੋਤ ਹੈਗੇ ਆ।
ਹੂੰ
ਆਮ ਤੌਰ ਤੇ ਜਿਹੜੇ ਅਸੀਂ ਭੋਜਨ ਖਾਂਦੇ ਆ ਉਹ ਉਹ ਤਰ੍ਹਾਂ ਦੇ ਭੋਜਨ ਹੈਗੇ ਆ ਜਿਹੜੇ ਸਾਨੂੰ ਤੰਦਰੁਸਤੀ ਘੱਟ ਦਿੰਦੇ ਆ, ਬਿਮਾਰ ਜ਼ਿਆਦਾ ਕਰਦੇ ਆ।
ਹੂੰ ਹੂੰ ਇਹ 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 ਚੱਕਰ ਕੀ ਹੈ ਵੀ ਕਿਉਂਕਿ ਬਹੁਤ ਸਾਰੇ ਲੋਕ ਸ਼ਹਿਦ ਬਾਰੇ ਤਾਂ ਜਾਣਦੇ ਆ, ਮੱਖੀ ਬਾਰੇ ਵੀ ਜਾਣਦੇ ਆ, ਪਰ ਇਹਦੇ ਬਾਰੇ ਜਾਣੂ ਕਰਵਾਇਆ ਨਹੀਂ ਗਿਆ, ਜਾਂ ਕਾਰਨ ਕੀ ਰਿਹਾ ਵੀ ਇਹ ਲੋਕ ਇਸ ਬਾਰੇ ਜਾਣੂ ਕਿਉਂ ਨਹੀਂ ਹੋਏ?
ਜੀ। ਹੂੰ ਅਸਲ 'ਚ ਨਾ ਜੱਸੀ ਵੀਰੇ, ਇਹ ਪਹਿਲਾਂ ਸ਼ਹਿਦ ਬਾਰੇ ਤਾਂ ਅਸੀਂ ਬਹੁਤ ਲੰਬੇ ਟਾਈਮ ਤੋਂ ਸਾਡੇ ਬਜ਼ੁਰਗਾਂ ਤੋਂ ਲੈ ਕੇ ਸ਼ਹਿਦ ਦਾ ਇਸਤੇਮਾਲ ਕਰਦੇ ਆ ਰਹੇ ਹਾਂ, ਆਮ ਖਾਂਦੇ ਹਾਂ।
ਹੂੰ ਬਿਲਕੁਲ।
ਆ ਸਾਡੇ ਤਾਂ ਗੁੜ੍ਹਤੀ 'ਚ ਵੀ ਸ਼ਹਿਦ ਦਿੱਤਾ ਜਾਂਦਾ ਸੀ ਬੱਚਿਆਂ ਨੂੰ।
ਬਿਲਕੁਲ।
ਤਾਂ ਇਹਦੇ ਬਾਰੇ ਜਿਵੇਂ ਜਿਵੇਂ ਲੋਕਾਂ ਨੂੰ ਪਤਾ ਲੱਗਿਆ, ਪੰਜ ਅੱਜ ਤੋਂ ਪੰਜ ਸਾਲ ਪਹਿਲਾਂ ਹੀ ਇਹਦੀ ਪ੍ਰੋਡਕਸ਼ਨ ਪੰਜਾਬ ਦੇ ਵਿੱਚ ਸ਼ੁਰੂ ਹੋਈ, ਪੰਜ ਸੱਤ ਸਾਲ ਪਹਿਲੇ, ਔਰ ਲਗਾਤਾਰ ਔਰ ਇਹਦੇ ਬਾਰੇ ਹੌਲੀ ਹੌਲੀ ਸਟੈਪ ਬਾਈ ਸਟੈਪ ਅਵੇਅਰਨੈਸ ਆ ਰਹੀ ਹੈ।
ਹੂੰ ਹੂੰ
ਹੁਣ ਬਹੁਤ ਚੇਤਨਾ ਵੱਧ ਗਈ ਇਹਦੀ, ਔਰ ਜਿਹੜਾ ਬੰਦਾ ਇੱਕ ਵਾਰੀ ਖਾ ਲੈਂਦਾ ਉਹ ਦੂਜਿਆਂ ਨੂੰ ਦਸ ਨੂੰ ਹੋਰ ਦੱਸਦਾ ਕਿ ਭਾਈ ਆਹ ਭੋਜਨ ਵੀ ਹੈਗਾ, ਇੱਕ ਇਹਦੇ ਆਹ ਫਾਇਦੇ ਨੇ, ਇਹਦਾ ਆਹ ਇੰਨੇ ਚੰਗੇ ਰਿਜ਼ਲਟ ਨੇ, ਤੇ ਲਗਾਤਾਰ ਅਵੇਅਰਨੈਸ ਵੱਧ ਰਹੀ ਹੈ।
ਹੂੰ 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 ਤੁਹਾਨੂੰ ਸਵਾਲ ਬਣਦੇ ਹੋਣੇ ਜਦੋਂ ਜਦੋਂ ਆ ਕੇ ਪੁੱਛਦੇ ਹੋਣੇ, ਸਵਾਲ ਤਾਂ ਪੁੱਛਦੇ ਹੋਣੇ ਵੀ ਇਹ ਮੇਥੇ ਕਿਉਂ ਰੱਖੇ ਅਸੀਂ?
ਪਹਿਲਾਂ ਨਾਲੋਂ ਖਪਤ ਬਹੁਤ ਵਧੀਆ। ਹਾਂ, ਅਕਸਰ ਜਦੋਂ ਖਾਸ ਕਰਕੇ ਜਦੋਂ ਪ੍ਰਦਰਸ਼ਨੀ ਦੇ ਉੱਤੇ ਜਾਂ ਕਿਸੇ ਸਟਾਲ ਦੇ ਉੱਤੇ ਸਾਡਾ ਇਹ ਅਸੀਂ ਭੋਜਨ ਵੇਚ ਰਹੇ ਹਾਂ ਜਾਂ bee ਪੋਲਨ ਵੇਚ ਰਹੇ ਹਾਂ, ਤਾਂ ਉੱਥੇ ਆ ਕੇ ਸਵਾਲ ਹੀ ਇਹ ਹੁੰਦੇ ਆ, ਭਾਈ ਆਹ ਮੇਥੇ ਨੇ?
ਹੂੰ ਹੂੰ ਹੂੰ
ਫਿਰ ਉਹਨਾਂ ਨੂੰ ਦੱਸੀਦਾ ਵੀ ਮੇਥੇ ਨਹੀਂ, ਇਹ ਇੱਕ ਪਰਾਗ ਕਣ ਹੈ ਜਿਹੜੇ ਨਰ ਫੁੱਲਾਂ ਦਾ ਸੋਰਸ ਹੈ, ਨਰ ਫੁੱਲਾਂ ਤੋਂ ਸ਼ਹਿਦ ਦੀਆਂ ਮੱਖੀਆਂ ਲੈ ਕੇ ਆਉਂਦੀਆਂ।
ਹੂੰ
ਤਾਂ ਇਹ ਹੈ। ਫਿਰ ਅਗਲਾ ਸਵਾਲ ਹੁੰਦਾ ਕਿ ਸ਼ਹਿਦ ਦੀਆਂ ਮੱਖੀਆਂ ਦੇ ਖਾਣ ਵਾਸਤੇ ਰੱਖਦਾ ਤੁਸੀਂ ਵੇਚ ਰਹੇ ਹੋ?
ਹੂੰ
ਫਿਰ ਨਹੀਂ, ਅਸੀਂ ਕਹਿੰਦੇ ਵੀ ਨਹੀਂ, ਇਹ ਮਨੁੱਖੀ ਸਰੀਰ ਨੂੰ ਵੀ ਠੀਕ ਕਰਦਾ ਤੇ ਇਹ ਮਨੁੱਖਾਂ ਦੇ ਖਾਣ ਵਾਲੀ ਚੀਜ਼ ਹੈ, ਇਨਸਾਨਾਂ ਦੇ ਖਾਣ ਵਾਲੀ ਚੀਜ਼ ਹੈ ਤੇ ਇਨਸਾਨ ਨੂੰ ਆਹ ਆਹ ਫਾਇਦੇ ਕਰਦਾ।
ਹੂੰ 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 ਹੂੰ
ਫਿਰ ਉਹਦੇ ਤੋਂ ਅਵੇਅਰ ਹੋ ਕੇ ਵੀ ਹਾਂ ਭਾਈ ਚਲੋ ਵਰਤ ਕੇ ਦੇਖ ਲੈਂਦੇ, ਜਦੋਂ ਚੰਗੇ ਰਿਜ਼ਲਟ ਮਿਲਦੇ ਆ ਤਾਂ ਫਿਰ ਲੋਕ ਇਹਦੇ ਜਿਹੜੇ ਪੱਕੇ ਖਪਤਕਾਰ ਬਣ ਜਾਂਦੇ।
ਹੂੰ ਹੂੰ ਤਾਂ ਤਾਂ ਜਿਵੇਂ ਹੁਣ ਸ਼ਹਿਦ ਦੀ ਆਪਾਂ ਨਾਲ ਨਾਲ ਗੱਲਬਾਤ ਕਰੀਏ, ਕਿਉਂਕਿ ਸ਼ਹਿਦ ਆਪਣੇ ਕੋਲ ਕਈ ਰੰਗਾਂ ਦੇ ਹੈ, ਕੋਈ ਡਾਰਕ ਹੈ, ਕੋਈ ਲਾਈਟ ਹੈ, ਕੋਈ ਕੁਛ ਹੈ। ਇਹ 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 ਜਦੋਂ ਆਪਾਂ ਮਾਰਕੀਟ ਦੇ ਵਿੱਚ ਜਾਂਦੇ ਹਾਂ ਤਾਂ ਜ਼ਿਆਦਾਤਰ ਵੱਡੇ ਵੱਡੇ ਬ੍ਰਾਂਡਾਂ ਦਾ ਸ਼ਹਿਦ ਵੇਖਦੇ ਹਾਂ, ਉਹਨਾਂ ਦਾ ਕਲਰ ਵੀ ਇੱਕ ਹੁੰਦਾ ਹੈ, ਟੇਸਟ ਵੀ ਇੱਕ ਹੁੰਦਾ। ਕੀ ਇਹਨਾਂ ਦੇ ਕਲਰ ਤੇ ਟੇਸਟ ਦੇ ਵਿੱਚ ਫਰਕ ਕਿਉਂ ਹੈ?
ਅਸਲ 'ਚ ਜਿਹੜਾ ਕੁਦਰਤੀ ਸਰੋਤ ਹੈ ਉਹ ਕਿਹੜੇ ਫਲੋਰੇ ਦਾ ਕੰਟੈਂਟ ਹੈ, ਨੈਕਟਰ, ਜਿਹੜਾ ਸ਼ਹਿਦ ਦੀ ਮੱਖੀ ਨੈਕਟਰ ਲੈ ਕੇ ਆਉਂਦੀ ਹੈ, ਮਿੱਠਾ ਪਾਣੀ ਲੈ ਕੇ ਆਉਂਦੀ ਹੈ, ਉਹ ਕਿਹੜੇ ਅੰਮ੍ਰਿਤ ਜਿਹੜਾ ਲੈ ਕੇ ਆਉਂਦੀ ਹੈ, ਉਹ ਕਿਹੜੇ ਫੁੱਲ ਤੋਂ ਲੈ ਕੇ ਆਉਂਦੀ ਹੈ। ਆ ਜਿਹੜਾ ਸ਼ਹਿਦ ਪਿਆ ਆਪਣੇ ਕੋਲ, ਆ ਸ਼ਹਿਦ ਪਿਆ ਮੰਨ ਲਓ, ਆ ਜੰਮਿਆ ਹੋਇਆ ਸ਼ਹਿਦ, ਇਹ ਮਸਟਰਡ ਦਾ, ਸਰੋਂ ਦੇ ਫੁੱਲਾਂ ਦਾ ਸ਼ਹਿਦ, ਦੇਖਣ ਨੂੰ ਘਿਓ ਵਰਗਾ।
ਬਿਲਕੁਲ, ਇੱਕ ਤਾਂ ਆ ਪਿਆ ਆਪਣੇ ਬਿਲਕੁਲ, ਦੇਖਣ ਨੂੰ ਘਿਓ ਲੱਗਦਾ,
ਇਵੇਂ ਜੇਕਰ ਜਿਹੜਾ ਆ ਸ਼ਹਿਦ ਹੈ, ਇਹ ਟਾਹਲੀ ਦੇ ਫੁੱਲਾਂ ਦਾ ਸ਼ਹਿਦ ਹੈ। ਜਿਹੜਾ ਆ ਸ਼ਹਿਦ ਹੈ, ਇਹ ਮਲਟੀ ਫਲੋਰੇ ਦਾ ਸ਼ਹਿਦ ਹੈ। ਜਿਹੜਾ ਬਾਜ਼ਾਰ ਦੇ ਵਿੱਚ ਪਿਆ ਹੋਇਆ ਸ਼ਹਿਦ ਹੈ, ਅਸਲ 'ਚ ਉਹ ਸ਼ਹਿਦ ਨਹੀਂ, ਸ਼ਹਿਦ ਨਾਲ ਤੜਕਾ ਲਾ ਕੇ ਪਰੋਸਿਆ ਹੋਇਆ ਜ਼ਹਿਰ ਹੈ। ਕਿਵੇਂ? ਉਹਦੇ ਚ ਕੌਰਨ ਤੇ ਰਾਈਸਿਪ ਵਰਗੇ ਮਿਲਾਵਟਾਂ ਕੀਤੀਆਂ ਹੋਈਆਂ। ਕੰਪਨੀਆਂ ਨੂੰ ਇਹ ਹੈ ਕਿ ਸਾਡਾ ਗਾਹਕ ਖਰਾਬ ਨਾ ਹੋਵੇ। ਅੱਜ ਤੁਸੀਂ ਸ਼ਹਿਦ ਬਾਜ਼ਾਰ ਚੋਂ ਲੈਣ ਗਏ, ਛੇ ਮਹੀਨਿਆਂ ਬਾਅਦ ਜਦੋਂ ਤੁਸੀਂ ਕੰਪਨੀਆਂ ਦਾ ਸ਼ਹਿਦ ਲੈਣ ਜਾਓਗੇ ਤਾਂ ਉਸੇ ਰੰਗ, ਉਸੇ ਟੇਸਟ, ਉਸੇ ਕਲਰ ਦਾ ਦੁਬਾਰਾ ਮਿਲ ਜੂਗਾ। ਪਰ ਕੁਦਰਤੀ ਭੋਜਨ ਏਦਾਂ ਨਹੀਂ ਹੁੰਦਾ। ਇੱਥੇ ਤਾਂ ਹਰ ਖੇਤ ਦਾ ਦੀ ਤਸਵੀਰ ਅਲੱਗ ਹੈ। ਇੱਥੇ ਤਾਂ ਜੇ ਖੇਤ 'ਚ ਇੱਕ ਗੁਆਂਢੀ ਨੇ ਗੰਨਾ ਨਹਿਰੀ ਪਾਣੀ ਨਾਲ ਲਾਇਆ, ਉਹ ਮਿੱਠਾ ਹੁੰਦਾ, ਦੂਜਾ ਖਾਰਾ ਹੋ ਜਾਂਦਾ। ਤਾਂ ਮਤਲਬ ਕੁਦਰਤੀ ਭੋਜਨਾਂ ਦੀ ਜਿਹੜੀ ਗੱਲ ਹੈਗੀ ਹੈ, ਉਹ ਕਰਦੀ ਆ ਫਲੋਰੇ ਦੇ ਕੰਟੈਂਟ ਤੇ ਨਿਰਭਰ, ਉਸ ਤੋਂ ਬਾਅਦ ਵੈਦਰ ਤੇ ਨਿਰਭਰ, ਕਲਾਈਮੇਟ ਕਿੱਦਾਂ ਦਾ ਹੈਗਾ, ਤੇ ਉਸ ਤੋਂ ਇਲਾਵਾ ਧਰਤੀ ਦਾ ਜਿਹੜਾ ਰੇਸ਼ਾ ਹੈਗਾ ਉਹ ਕਿੱਦਾਂ ਦਾ ਹੈਗਾ। ਗੰਗਾ ਨਗਰ 'ਚ ਨਿਕਲਿਆ ਹੋਇਆ ਸ਼ਾਇਦ ਹੋ ਸਕਦਾ ਹੋਰ ਮਤਲਬ ਪ੍ਰੋਫਾਈਲ ਦਾ ਹੋਵੇ, ਜਿਹੜਾ ਪੰਜਾਬ ਦੇ ਵਿੱਚ ਉਹੀ ਮਲਟੀਫਲੋਰਾ ਨਿਕਲੂ ਉਹਦਾ ਟੇਸਟ ਅਲੱਗ ਹੈ। ਕਿਉਂ? ਕਿਉਂਕਿ ਸ਼ਹਿਦ ਸੱਤ ਤਰ੍ਹਾਂ ਦੀਆਂ ਕੁਦਰਤੀ ਖੰਡਾਂ ਦਾ ਮਿਸ਼ਰਣ ਹੈ। ਫਰਕਟੋਜ਼, ਗਲੂਕੋਜ਼, ਮਾਲਟੋਜ਼ ਵਰਗਾ ਵਰਗੀਆਂ ਜਿਹੜੀਆਂ ਕੁਦਰਤੀ ਖੰਡਾਂ ਨੇ ਉਹਨਾਂ ਦਾ ਮਿਸ਼ਰਣ ਹੈਗਾ ਇਹ ਸ਼ਹਿਦ। ਤਾਂ ਸੱਤ ਤਰ੍ਹਾਂ ਦੀਆਂ ਕੁਦਰਤੀ ਖੰਡਾਂ ਜਿਹੜੀਆਂ ਕੁਦਰਤੀ ਸਰੋਤ ਹੈ, ਉਹ ਅਲੱਗ-ਅਲੱਗ ਫਲੋਰੇ 'ਚ ਅਲੱਗ-ਅਲੱਗ ਹੁੰਦੀਆਂ। ਜਿਵੇਂ ਬੇਰੀ ਦੇ ਫੁੱਲਾਂ 'ਚ ਫਰਕਟੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਤਾਂ ਉਹ ਜ਼ਿਆਦਾ ਜੰਮਦਾ ਨਹੀਂ ਹੈਗਾ, ਜੰਮਣ 'ਚ ਮਤਲਬ ਉਹ ਹੁੰਦਾ। ਜਿਹੜੇ ਫੁੱਲਾਂ ਦੇ ਵਿੱਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਉਹਦੀ ਜੰਮਣ ਦੀ ਤੀਬਰਤਾ ਜ਼ਿਆਦਾ ਹੈਗੀ ਹੈ। ਭਾਰਤੀ ਸ਼ਹਿਦ ਮੋਸਟਲੀ ਜੰਮਦੇ ਆ, ਪਰ ਜਿਵੇਂ ਮਲਟੀਫਲੋਰਾ ਦਾ ਸ਼ਹਿਦ ਹੈਗਾ, ਬੇਰੀ ਦਾ ਸ਼ਹਿਦ ਹੈ, ਉਹ ਨਹੀਂ ਜੰਮਦੇ। ਸਾਡੇ ਇੱਥੇ ਧਾਰਨਾ ਉਲਟ ਹੈ, ਅਸੀਂ ਕਹਿੰਦੇ ਜਿਹੜਾ ਸ਼ਹਿਦ ਜੰਮ ਜਾਂਦਾ ਉਹ ਸ਼ਹਿਦ ਹੀ ਨਹੀਂ ਹੁੰਦਾ। ਜਦ ਕਿ ਯੂਨੀਵਰਸਿਟੀ ਨੇ ਮਤਲਬ ਇੰਨੇ ਸਾਲ ਹੋ ਗਏ ਇਸ ਗੱਲ ਨੂੰ ਰਿਕਮੈਂਡ ਕਰ ਰਹੀ ਹੈ ਕਿ ਭਾਈ ਸ਼ਹਿਦ ਦਾ ਜੰਮਣਾ ਕੁਦਰਤੀ ਗੁਣ ਹੈ, ਉਹ ਸਮਝਾ ਰਹੀ ਹੈ ਸਾਨੂੰ। ਸਾਡੇ ਲੋਕ ਇਸ ਗੱਲ ਤੇ ਜਿੱਦ ਫੜ ਲੈਂਦੇ ਆ ਕਿ ਨਹੀਂ ਭਾਈ ਜਿਹੜਾ ਜੰਮ ਗਿਆ ਉਹ ਸ਼ਹਿਦ ਨਹੀਂ ਹੁੰਦਾ। ਮਤਲਬ ਉਹਨਾਂ ਨੂੰ ਇਹ ਲੱਗਦਾ ਕਿ ਜਿਹਨੂੰ ਜੰਮਣ ਤੋਂ ਰੋਕ ਦਿੰਦੀਆਂ ਕੰਪਨੀਆਂ, ਫਿਰ ਅਸੀਂ ਉਹ ਸ਼ਹਿਦ ਲੈ ਕੇ ਆਈਏ, ਉਹ ਜੰਮਦਾ ਨਹੀਂ। ਪਰ ਉਹਨੂੰ ਉਹਨੂੰ ਉਹਦੀ ਰੇਸ਼ੋ ਕੀ ਹੈਗੀ ਇਹ ਤਾਂ ਸਾਨੂੰ ਦੇਖਣਾ ਚਾਹੀਦਾ ਨਾ।
ਇੱਕ ਇੱਕ ਸਵਾਲ ਸਭ ਤੋਂ ਵੱਡਾ ਇਹ ਹੈ, ਹਰ ਬੰਦਾ ਆ ਕੇ ਕਹਿੰਦਾ ਵੀ ਸ਼ਾਇਦ ਛੋਟੀ ਮੱਖੀ ਦਾ ਕਿ ਵੱਡੀ ਮੱਖੀ ਦਾ, ਵੀ ਇਹਦੇ 'ਚ ਵੀ ਕਿਤੇ ਫਰਕ ਹੁੰਦਾ, ਵੀ ਉਹ ਜਿਹੜਾ ਉਹਦੇ ਟੇਸਟ 'ਚ ਜਾਂ ਉਹਦੀ ਕੁਆਲਿਟੀ 'ਚ ਕੋਈ ਫਰਕ?
ਇਹ ਬਹੁਤ ਵਧੀਆ ਸਵਾਲ ਹੈ। ਅਕਸਰ ਲੋਕ ਇਦਾਂ ਦਾ ਸਵਾਲ ਕਰਦੇ ਆ ਕਿ ਛੋਟੀ ਮੱਖੀ ਦੇ ਸ਼ਹਿਦ, ਨਿੱਕੀ ਮੱਖੀ ਦਾ ਸ਼ਹਿਦ ਹੈ ਕਿ ਭਾਈ ਵੱਡੀ ਮੱਖੀ ਦਾ ਸ਼ਹਿਦ ਹੈ? ਫਿਰ ਅਸੀਂ ਦੱਸਦੇ ਹਾਂ ਵੀ ਇਹ ਪਾਲਤੂ ਮੱਖੀ ਦਾ ਸ਼ਹਿਦ ਹੈ। ਛੋਟੀ ਮੱਖੀ ਤੇ ਵੱਡੀ ਮੱਖੀ 'ਚ ਕੀ ਅੰਤਰ ਹੈ, ਫਿਰ ਉਹਨਾਂ ਨੂੰ ਸਮਝਾਈਦਾ। ਇੱਕ ਸਰੋਂ ਦੇ ਫੁੱਲਾਂ ਦੇ ਉੱਤੇ, ਮਾਦਾ ਫੁੱਲ ਦੇ ਉੱਤੇ ਨੈਕਟਰ ਆ ਗਿਆ, ਉੱਥੋਂ ਛੋਟੀ ਮੱਖੀ ਚੱਕ ਲਏ ਜਾਂ ਵੱਡੀ ਚੱਕ ਲਏ, ਫਰਕ ਕੀ ਹੈਗਾ?
ਹੂੰ
ਫਰਕ ਇਹ ਹੈ ਕਿ ਉਹਦੇ 'ਚ ਮੋਇਸਚਰ ਲੈਵਲ, ਜਿਹੜਾ ਪਾਣੀ ਦੀ ਮਾਤਰਾ ਹੈਗੀ, ਉਹ ਕਿੰਨੇ ਪਰਸੈਂਟ ਹੈ।
ਹੂੰ ਹੂੰ
ਜਿਹੜੀ ਪਾਲਤੂ ਮੱਖੀ ਹੈ ਉਹ ਹਾਈਵ ਦੇ ਅੰਦਰ ਰਹਿੰਦੀ ਹੈ, ਤਾਂ ਇਸ ਕਰਕੇ ਉਹਦੇ 'ਚ ਪਾਣੀ ਦੀ ਮਾਤਰਾ ਹੈ ਜਿਹੜੀ ਉਹ ਘੱਟ ਹੋਊ, ਕਿਉਂਕਿ ਉਹ ਪਾਣੀ ਉਡਾ ਦਿੰਦੀ ਹੈ।
ਹੂੰ ਹੂੰ ਹੂੰ
ਤੇ ਜਿਹੜਾ ਓਪਨ ਛੱਤਾ ਲੱਗਿਆ ਹੁੰਦਾ ਉਹਦੇ 'ਚ ਪਾਣੀ ਦੀ ਮਾਤਰਾ ਆਮ ਹੁੰਦੀ ਹੈ, ਉਹ ਪਤਲਾ ਵੀ ਜ਼ਿਆਦਾ ਹੁੰਦਾ।
ਹੂੰ
ਤਾਂ ਇਹ ਮਤਲਬ ਪਾਣੀ ਦੀ ਨਮੀ ਦਾ ਫਰਕ ਹੋ ਸਕਦਾ, ਪਰ ਸ਼ਹਿਦ ਦਾ ਕੰਟੈਂਟ ਜੇ ਫਲੋਰੇ ਦੇ ਅਕੋਰਡਿੰਗ ਦੇਖਣਾ ਹੋਵੇ ਤਾਂ ਜਿਹੜੀ ਵੀ ਸ਼ਹਿਦ ਦੀ ਮੱਖੀ ਲਿਆਵੇ ਉਹ ਫੁੱਲਾਂ ਤੋਂ ਹੀ ਲੈ ਕੇ ਆਉਣਾ ਉਹਨੇ।
ਹੂੰ। ਗਰਮੀ ਹੈ ਜਿਵੇਂ ਹੁਣ ਗਰਮੀ ਦਾ ਸੀਜ਼ਨ ਚੱਲ ਰਿਹਾ, ਹਰ ਬੰਦਾ ਕਹਿੰਦਾ ਯਾਰ ਗਰਮੀ 'ਚ ਸ਼ਹਿਦ ਨਹੀਂ ਖਾਣਾ ਚਾਹੀਦਾ ਕਿਉਂਕਿ ਇਹ ਗਰਮ ਹੁੰਦਾ ਹੈ।
ਜੀ। ਜੱਸੀ, ਸ਼ਹਿਦ ਵਰਗਾ ਠੰਡੀ ਚੀਜ਼ ਕੋਈ ਨਹੀਂ ਹੈਗੀ। ਸ਼ਹਿਦ ਬਹੁਤ ਠੰਡਾ ਹੈ, ਬਹੁਤ ਠੰਡਾ ਹੈ।
ਲੋਕ ਕਹਿੰਦੇ ਗਰਮ ਹੈ।
ਮੈਂ ਫੇਰ ਕਹਿ ਰਿਹਾ ਵੀ ਇਹ ਬਹੁਤ ਠੰਡਾ ਹੈ।
ਹਾਂ ਹਾਂ ਹਾਂ
ਕਿਉਂ? ਸ਼ਾਇਦ ਤੁਸੀਂ ਬਾਹਰੋਂ ਲੂ ਚੋਂ ਆਓ, ਜਿੰਨੀ ਮਰਜ਼ੀ ਗਰਮੀ ਚ ਆਓ, ਦੋ ਚਮਚੇ ਠੰਡੇ ਪਾਣੀ ਚ ਪਾ ਕੇ ਸ਼ਹਿਦ ਦੇ ਲੈ ਲਿਓ, ਪੰਦਰਾਂ ਮਿੰਟਾਂ ਬਾਅਦ ਤੁਹਾਨੂੰ ਰਾਹਤ ਦਿੰਦਾ। ਕੋਈ ਵੀ ਕੋਲਡ ਡਰਿੰਕ, ਕੋਈ ਵੀ ਸੌਫਟ ਡਰਿੰਕ ਮਾਰਕੀਟ ਦਾ ਤੁਹਾਨੂੰ ਮਤਲਬ ਸਰੀਰ ਨੂੰ ਐਨਰਜੀ ਤੇ ਠੰਡਕ ਨਹੀਂ ਦਿੰਦਾ ਜਿੰਨੀ ਸ਼ਹਿਦ ਦਿੰਦਾ।
ਹੂੰ ਹੂੰ ਹੂੰ
ਇਹ ਤਸੀਰ ਹੈ। ਮੈਂ ਇੱਥੇ ਇੱਕ ਤੁਹਾਨੂੰ ਉਦਾਹਰਨ ਸਮਝਾਉਂਦਾ।
ਹੂੰ
ਸਾਡੇ ਬਜ਼ੁਰਗ ਸਰਦੀ 'ਚ ਗੁੜ ਖਾ ਲੈਂਦੇ ਸੀ, ਗਰਮੀ 'ਚ ਉਸੇ ਗੁੜ ਦੀ ਦਾ ਸਰਬਤ ਬਣਾ ਕੇ ਪੀਂਦੇ ਸੀ ਕਿ ਨਹੀਂ ਪੀਂਦੇ ਸੀ?
ਹੂੰ ਬਿਲਕੁਲ।
ਸਰਦੀ 'ਚ ਉਹੀ ਗੁੜ ਗਰਮ ਸੀ, ਤਸੀਰ ਬਦਲ ਗਈ, ਪਾਣੀ 'ਚ ਪਾਇਆ ਉਹ ਸਰਬਤ ਬਣ ਗਿਆ, ਉਹ ਠੰਡਾ ਹੈ।
ਹੂੰ ਹੂੰ ਠੰਡਾ ਹੈ।
ਅੱਜ ਵੀ ਲੋਕ ਜੈਗਰੀ ਖਾਸ ਕਰਕੇ ਗੁੜ ਦਾ ਸਰਬਤ ਬਣਾ ਕੇ ਪੀਂਦੇ ਆ, ਠੰਡਾ ਹੈ ਕਿਉਂਕਿ।
ਹੂੰ ਹੂੰ
ਤਾਂ ਇਸ ਕਰਕੇ ਸ਼ਹਿਦ ਵੀ ਉਵੇਂ ਹੀ ਹੈ।
ਹੂੰ
ਸ਼ਹਿਦ ਨੂੰ ਜੇ ਗਰਮ ਚੀਜ਼ ਨਾਲ ਖਾਓਗੇ ਤਾਂ ਇਹ ਗਰਮ ਹੈ, ਜੇ ਇਹਨੂੰ ਪਾਣੀ 'ਚ ਠੰਡੇ ਪਾਣੀ 'ਚ ਪਾ ਕੇ ਪੀ ਲਿਆ ਤੇ ਬਹੁਤ ਠੰਡਾ ਹੈ।
ਹੂੰ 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 ਤੁਸੀਂ ਤੁਸੀਂ
ਤਾਂ ਸਾਨੂੰ ਤਾਂ ਰੂਟੀਨ ਦੇ ਵਿੱਚ ਰੋਜ਼ਾਨਾ ਪਾਣੀ 'ਚ ਪਾ ਕੇ ਗਰਮੀ ਗਰਮੀ ਇਹ ਪੀਣਾ ਚਾਹੀਦਾ।
ਤੁਸੀਂ ਗਲੂਕੋਜ਼ ਦੀ ਮਾਤਰਾ ਦੀ ਗੱਲ ਕੀਤੀ, ਲੋਕ ਬਹੁਤ ਸਾਰੇ ਕਹਿੰਦੇ ਵੀ ਅੰਗੂਰਾਂ ਦੀ ਖੰਡ ਜੀ, ਕਿਉਂਕਿ ਅਕਸਰ ਆਪਣੇ ਪਿੰਡਾਂ ਦੇ ਵਿੱਚ ਇਹ ਨਾਮ ਮਸ਼ਹੂਰ ਹੈ ਵੀ ਅੰਗੂਰਾਂ ਦੀ ਖੰਡ ਲਿਆਓ ਤੇ ਉਹ ਪਾ ਲਓ, ਤੇ ਇਹ ਇਹ ਕਿਤੇ ਨਾ ਕਿਤੇ ਲੱਗਦਾ ਵੀ ਉਹਦੇ ਵਾਲਾ ਕੰਮ ਵੀ ਕਰੂਗਾ।
ਬਿਲਕੁਲ। ਹੂੰ ਇਹ ਅਲਟਰਨੇਟਿਵ ਹੋ ਸਕਦਾ, ਖੰਡ ਦਾ ਅਲਟਰਨੇਟਿਵ ਹੋ ਸਕਦਾ।
ਹੂੰ ਹੂੰ
ਮਤਲਬ ਜੇ ਅਸੀਂ ਸਮਝੀਏ ਤਾਂ ਸ਼ਹਿਦ ਜਿਹੜਾ ਹੈਗਾ ਮਿੱਠੇ ਦੀ ਤੌਰ ਤੇ ਅਸੀਂ ਚੀਨੀ ਦੀ ਥਾਂ ਤੇ ਹੀ ਵਰਤ ਸਕਦੇ ਹਾਂ, ਪਰ ਇਸ ਨੂੰ ਵਰਤਣ ਦਾ ਤਰੀਕਾ ਹੋਵੇ, ਕਿਉਂਕਿ ਅਸੀਂ ਅਕਸਰ ਕਹਿੰਦੇ ਆ ਨਾ ਵੀ ਇਹ ਜਦੋਂ ਚੱਲਦੀ ਅੱਗ ਦੇ ਉੱਤੇ ਤੁਸੀਂ ਕੋਈ ਚੀਜ਼ ਉਬਲੀ ਜਾਂਦੀ ਹੈ ਤਾਂ ਸ਼ਹਿਦ ਪਾਤਾ ਤੇ ਇਹਦੇ ਜਿਹੜੇ ਸੌਫਟ ਗੁਣ ਹੈਗੇ ਆ, ਜਿਹੜੇ ਇਹਦੇ ਐਂਜ਼ਾਈਮ ਹੈਗੇ ਆ, ਉਹਨੇ ਨਸ਼ਟ ਹੋ ਜਾਣੇ ਆ, ਕਿਉਂਕਿ ਉਹਨੇ ਸੌ ਡਿਗਰੀ ਤੇ ਜਾ ਕੇ ਉਬਲਣਾ, ਸੌ ਡਿਗਰੀ ਤੇ ਇਹਦੇ 'ਚ ਕੀ ਰਹਿ ਜਾਣਾ।
ਹੂੰ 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 ਬਿਲਕੁਲ। ਹੂੰ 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 ਨਹੀਂ, ਜਿਵੇਂ ਤੁਸੀਂ ਜਿਵੇਂ ਤੁਸੀਂ ਜਿਵੇਂ ਤੁਸੀਂ ਜੂਸ ਵਗੈਰਾ ਦੀ ਗੱਲ ਕੀਤੀ ਹੈ, ਤਾਂ ਜੂਸ ਵਗੈਰਾ ਦੇ ਵਿੱਚ ਇਹਨੂੰ ਪਾ ਕੇ ਪੀਤਾ ਜਾ ਸਕਦਾ।
ਤਾਂ ਹਾਂ ਬਿਲਕੁਲ, ਉਹਦਾ ਉਹਦਾ ਇੱਕ ਤਕਨੀਕ ਹੈ ਨਾ, ਮਤਲਬ ਕਿੰਨੇ ਰੇਸ਼ੋ ਤੇ ਇਹਨੂੰ ਪਾਸਚਰਾਈਜ਼ ਕਰਨਾ ਹੈ, ਕਿੰਨਾ ਗਰਮ ਕਰਨਾ ਹੈ, ਮਤਲਬ ਕਿੰਨਾ ਠੰਡਾ ਹੋ ਕੇ ਉਦੋਂ ਬਾਅਦ ਪੈਕ ਕਰਨਾ ਹੈ, ਉਹ ਸਾਰੀਆਂ ਚੀਜ਼ਾਂ ਨੇ।
ਹੂੰ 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 ਜਿਵੇਂ ਹੁਣ ਮੈਂ ਦੇਖਿਆ ਵੀ ਤੁਸੀਂ ਆਹ ਜੂਸ ਦੀਆਂ ਸ਼ੀਸ਼ੀਆਂ ਰੱਖੀਆਂ ਨੇ, ਬੋਟਲਸ ਰੱਖੀਆਂ ਨੇ, ਬਹੁਤ ਸੋਹਣੀਆਂ ਨੇ, ਪਰ ਇਹਦੇ ਉੱਪਰ ਲਿਖਿਆ ਹੋਇਆ ਐਨਰਜੀ ਡਰਿੰਕ, ਕਿਉਂਕਿ ਅੱਜ ਕੱਲ੍ਹ ਮਾਰਕੀਟ ਦੇ ਵਿੱਚ ਜਾਂਦੇ ਹਾਂ ਤਾਂ ਬਹੁਤ ਸਾਰੇ ਐਨਰਜੀ ਡਰਿੰਕ, ਬਹੁਤ ਸਾਰੇ ਬ੍ਰਾਂਡ ਆ ਗਏ, ਐਂ ਜੇ ਕਰਕੇ ਢੱਕਣ ਜਾਂ ਖੋਲੋ ਤੇ ਕਹਿੰਦੇ ਵੀ ਐਨਰਜੀ ਸਾਰੀ ਉਹਦੇ 'ਚ ਹੈ।
ਤਾਂ ਆਮ ਤੌਰ ਤੇ ਜੀ ਜੀ ਇਹ ਤੁਸੀਂ ਦੇਖੋ ਵੀ ਇਸ ਡਰਿੰਕ ਦੇ ਵਿੱਚ ਇਹ ਬੀ ਪੋਲਨ ਦਾ ਡਰਿੰਕ ਹੈ ਜਿਹੜਾ ਆ ਪਿਆ ਇਸੇ ਚੀਜ਼ ਦਾ, ਇਹਦੇ ਚ ਉਨੀ ਕੁ ਡੋਜ਼ ਹੈਗੀ ਜਿੰਨੀ ਕੁ ਰੂਟੀਨ ਦੇ ਵਿੱਚ ਆਪਾਂ ਮਤਲਬ ਪੀਂਦੇ ਹਾਂ, ਪੀ ਸਕਦੇ ਹਾਂ।
ਹੂੰ ਹੂੰ ਅੱਛਾ, ਇਹ ਇਸੇ ਚੀਜ਼ ਦਾ ਹੀ। ਹੂੰ ਹੂੰ ਹੂੰ
ਇਹਦੇ 'ਚ ਤੁਸੀਂ ਦੇਖੋ ਵਿਟਾਮਿਨ ਸੀ ਵੀ ਹੈਗਾ, protein ਵੀ ਹੈਗਾ।
ਹੂੰ ਹੂੰ
ਕਿਸੇ ਵੀ ਬਾਜ਼ਾਰ ਦੇ ਸੌਫਟ ਡਰਿੰਕ ਦੇ ਵਿੱਚ, ਕਿਸੇ ਵੀ ਸਰਬਤ ਦੇ ਵਿੱਚ ਵਿਟਾਮਿਨ ਸੀ ਤੇ protein ਨਹੀਂ ਹੁੰਦਾ, ਬਹੁਤ ਘੱਟ ਮਾਤਰਾ 'ਚ ਮਿਲੂਗਾ ਤੁਹਾਨੂੰ।
ਹੂੰ ਹੂੰ ਉਹ ਤਾਂ ਚਿੱਟੀਆਂ ਜਿਹੀਆਂ ਗੋਲੀਆਂ 'ਚ ਨੇ।
ਤਾਂ ਹਾਂ, ਇਹ ਦੇਖੋ ਤੁਸੀਂ ਲੈਬ ਦਾ ਵੀ ਇਹਦੇ ਤੇ ਸਾਰਾ ਮਤਲਬ ਉਹ ਲੱਗਿਆ ਹੋਇਆ, ਰਿਜ਼ਲਟ ਲੱਗਿਆ ਹੋਇਆ।
ਹੂੰ ਅਕਸਰ ਮੈਂ ਜਿਵੇਂ ਤੁਸੀਂ ਵਿਟਾਮਿਨ ਸੀ ਦੀ ਗੱਲ ਕੀਤੀ ਹੈ।
ਤਾਂ ਇਹ ਇਹ ਬਿਲਕੁਲ ਇਹ ਕੀਤਾ ਜਾ ਸਕਦਾ।
ਹੂੰ
ਇਹ ਸਾਡੇ ਸਰਬਤਾਂ ਦੇ ਵਿੱਚ ਖਾਸ ਕਰਕੇ ਜਿਹੜੇ ਅਸੀਂ ਚੀਨੀ ਪਾਉਂਦੇ ਆ, ਉਹਦਾ ਅਲਟਰਨੇਟਿਵ ਹੋ ਸਕਦਾ ਸ਼ਹਿਦ, ਠੀਕ ਹੈ।
ਹੂੰ
ਖਾਸ ਕਰਕੇ ਜੰਮਿਆ ਹੋਇਆ ਸ਼ਹਿਦ ਚੀਨੀ ਦੀ ਥਾਂ ਰਿਪਲੇਸ ਹੋ ਸਕਦਾ ਬਿਲਕੁਲ।
ਹੂੰ ਹੂੰ
ਇਹਦੇ ਨਾਲ ਇਹਦੀ ਖਪਤ ਵੀ ਪਊ। ਹੁਣ ਜਿਹੜਾ ਸਰੋਂ ਦਾ ਸ਼ਹਿਦ ਆ, ਸਾਰਾ ਐਕਸਪੋਰਟ ਹੋ ਜਾਂਦਾ ਹੈ, ਲੋਕ ਇਹਨੂੰ ਜੰਮੇ ਹੋਏ ਨੂੰ ਸ਼ੁੱਧ ਨਹੀਂ ਮੰਨਦੇ, ਸਾਰੇ ਦਾ ਸਾਰਾ ਖਾਣ ਯੋਗ ਹੈ।
ਹੂੰ ਹੂੰ
ਔਰ ਇਹ ਬਹੁਤ ਵਧੀਆ, ਲੋਕ ਫਿਰ ਅਵੇਅਰ ਹੋ ਰਹੇ ਨੇ, ਇਹਦਾ ਮੋੜਾ ਕੱਟ ਰਹੇ ਨੇ।
ਹੂੰ ਹੂੰ
ਤੇ ਮਤਲਬ ਸਾਨੂੰ ਸਾਡੀ ਰਸੋਈ ਦਾ ਹਿੱਸਾ ਬਣਾਉਣੀਆਂ ਚਾਹੀਦੀਆਂ ਕੁਦਰਤੀ ਭੋਜਨ।
ਹੂੰ ਪਰ ਲੱਗਦਾ ਨਹੀਂ ਰਸੋਈ 'ਚ ਇਹੋ ਜਿਹੀ ਕੋਈ ਚੀਜ਼ ਦਿਖਦੀ ਹੋਵੇ ਅੱਜ ਕੱਲ੍ਹ?
ਹਾਂ ਬਿਲਕੁਲ।
ਹੂੰ
ਮੈਂ ਇੱਕ ਸਵਾਲ ਅਕਸਰ ਕਰਦਾ ਹੁੰਦਾ ਕਿ ਅਸੀਂ ਖਾਣ ਲਈ ਜਿਉਂਦੇ ਹਾਂ ਕਿ ਜਿਉਣ ਲਈ ਖਾਂਦੇ ਹਾਂ?
ਹੂੰ ਹੂੰ
ਤਾਂ ਜਦੋਂ ਅਸੀਂ ਇਹ ਗੱਲ ਸਮਝ ਗਏ ਨਾ ਵੀ ਅਸੀਂ ਜਿਉਣ ਲਈ ਖਾਂਦੇ ਹਾਂ, ਤਾਂ ਫਿਰ ਸਾਨੂੰ ਉਦੋਂ ਸਮਝ ਆਊ ਵੀ ਸਾਡੀ ਰਸੋਈ ਦੇ ਵਿੱਚ ਇਹ ਹੋਣੀਆਂ ਚਾਹੀਦੀਆਂ ਚੀਜ਼ਾਂ, ਤਾਂ ਕਿ ਅਸੀਂ ਖੁਦ ਵੀ ਤੰਦਰੁਸਤ ਰਹੀਏ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਤੰਦਰੁਸਤ ਕਰੀਏ।
ਹੂੰ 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 ਹੂੰ
ਕਿਉਂਕਿ ਜਿਹੜਾ ਜਿਹੜੀ ਚੀਜ਼ ਅਸੀਂ ਔਲਾਦ ਪੈਦਾ ਕਰਨੀ ਹੈ, ਮੰਨ ਲਓ ਜਿਹੜੀ ਚੀਜ਼ ਸਾਡੀ ਬਾਡੀ ਦੀ ਮਤਲਬ ਜੀਨ ਚ ਆਉਣੀ ਹੈ, ਉਹੀ ਸਾਡੀਆਂ ਔਲਾਦਾਂ ਚ ਆਉਣੀ ਹੈ।
ਹੂੰ ਵਾਹ,
ਅਸੀਂ ਲਗਾਤਾਰ ਬਾਂਝਪਣ ਵਾਲੇ ਪਾਸੇ ਨੂੰ ਵੱਧ ਰਹੇ ਹਾਂ।
ਬਿਲਕੁਲ।
ਕਿਉਂ? ਕਿਉਂਕਿ ਅਸੀਂ ਧਰਤੀ ਵੀ ਬੰਜਰ ਕਰਨ ਲੱਗੇ ਹੋਏ ਹਾਂ।
ਹੂੰ ਕਦੇ ਸੁਣਿਆ ਨਹੀਂ ਸੀ ਆਈਵੀਐਫ ਸੈਂਟਰ ਪੰਜਾਬ ਦੇ ਵਿੱਚ ਖੁੱਲਣਗੇ।
ਤੇ ਹਾਂ ਬਿਲਕੁਲ, ਲਗਾਤਾਰ ਤੁਹਾਡੇ ਨਾਲ ਖੁੱਲ ਰਹੇ ਨੇ।
ਹੂੰ
ਮਤਲਬ ਇਹਦਾ ਮਤਲਬ ਇਹ ਹੈ ਵੀ ਸਾਡੇ 'ਚ ਜਿਹੜੇ ਬੱਚੇ ਪੈਦਾ ਕਰਨ ਦੀ ਸਮਰੱਥਾ ਜਿਹੜੀ ਹੈ ਉਹ ਅਸੀਂ ਨਪੁੰਸਕਤਾ ਵਾਲੇ ਪਾਸੇ ਜਾ ਰਹੇ ਹਾਂ।
ਹੂੰ ਘਟ ਗਈ, ਬਿਲਕੁਲ।
ਤਾਂ ਸਾਨੂੰ ਚਿੰਤਾ ਕਰਨੀ ਚਾਹੀਦੀ ਹੈ, ਕਿਉਂਕਿ ਜੇ ਚਿੰਤਾ ਕਰਾਂਗੇ ਤਾਂ ਚਿੰਤਨ ਪੈਦਾ ਹੋ, ਜੇ ਚਿੰਤਨ ਪੈਦਾ ਹੋ ਤਾਂ ਖਿਆਲ ਪੈਦਾ ਹੋਣਗੇ, ਤੇ ਚੰਗੇ ਖਿਆਲ ਪੈਦਾ ਹੋਣ, ਇਹ ਜ਼ਰੂਰ ਆਸ ਕਰਨੀ ਚਾਹੀਦੀ ਹੈ।
ਹੂੰ ਬਿਲਕੁਲ। ਹੂੰ ਬਿਲਕੁਲ। ਜਿਵੇਂ ਹੁਣ ਮੈਂ ਦੇਖਿਆ ਵੀ ਤੁਸੀਂ ਵੈਕਸ ਦੀ ਗੱਲ ਕੀਤੀ, ਇਹਦੇ ਵਿੱਚ ਤੁਸੀਂ ਇਹ ਵੀ ਇਹ ਵੀ ਕਹਿੰਦੇ, ਹੁਣ ਮੈਂ ਜਿਵੇਂ ਚੀਜ਼ਾਂ ਗਿਣਾਈ ਜਾਂਦਾ ਵੀ ਇਹ ਸ਼ਹਿਦ ਦੀ ਮੱਖੀ ਤੋਂ ਕੱਲਾ ਸ਼ਹਿਦ, ਕਿਉਂਕਿ ਮਧੂ ਮੱਖੀ ਕੱਲੀ ਸ਼ਹਿਦ ਵਾਲੀ ਮੱਖੀ, ਤੇ ਆ ਤੁਸੀਂ ਹੋਰ ਵੀ ਇੱਕ ਨਾਂ ਰੱਖਿਆ ਵੀ ਇਹਦੇ ਉੱਤੇ ਕਰੀਮ ਵੀ ਲਿਖਿਆ ਹੈ।
ਹਾਂ, ਇਹ ਅਸਲ 'ਚ ਬੀਜ਼ ਵੈਕਸ ਦੀਆਂ ਕਰੀਮਾਂ ਨੇ, ਅਸੀਂ ਬਣਾਉਂਦੇ ਹਾਂ।
ਹੂੰ
ਅਸੀਂ ਸ਼ਹਿਦ ਨੂੰ ਵੈਲਿਊ ਐਡੀਸ਼ਨ ਕਰਕੇ ਸਾਰੇ ਪ੍ਰੋਡਕਟ ਬਣਾਉਂਦੇ ਹਾਂ।
ਹੂੰ
ਮੇਰੀ ਕੰਪਨੀ ਦਾ ਨਾਮ ਹੈਗਾ ਬੀ ਟਰੀਟ, ਮਤਲਬ ਮਧੂ ਮੱਖੀਆਂ ਜਿਹਨੂੰ ਟਰੀਟ ਕਰ ਸਕਦੀਆਂ।
ਹੂੰ ਹੂੰ ਹੂੰ
ਇਹ ਮੋਮ ਹੈ, ਇਹ ਸ਼ਹਿਦ ਦੀਆਂ ਮੱਖੀਆਂ ਦੇ ਟਰੀਟ ਕੀਤੀ ਹੋਈ ਹੈ। ਉਹਦੇ ਤੋਂ ਹੀ, ਬੀਜ਼ ਵੈਕਸ ਤੋਂ ਹੀ ਅਸੀਂ ਅੱਡੀਆਂ ਫਟਣ ਵਾਲੀ, ਫੁੱਟ ਕਰੀਮ, ਫੇਸ ਕਰੀਮ, ਇਹ ਸਾਰੀਆਂ ਕਰੀਮਾਂ ਬਣਾਉਂਦੇ ਹਾਂ।
ਹੂੰ ਹੂੰ ਹੂੰ
ਅੱਡੀਆਂ ਦਾ ਰਿਜ਼ਲਟ ਇੰਨਾ ਕਮਾਲ ਦਾ ਹੈ, ਅੱਡੀਆਂ ਕਰੈਕ ਕਰੀਮ ਦੀ ਤਰ੍ਹਾਂ ਅਸੀਂ ਵਰਤਦੇ ਹਾਂ।
ਹੂੰ ਹੂੰ
ਅੱਡੀਆਂ ਫਟ ਜਾਣ ਤੁਹਾਡੀਆਂ, ਇਹਦਾ ਸਿਰਫ ਚਾਰ ਦਿਨਾਂ ਦੇ ਵਿੱਚ ਰਿਜ਼ਲਟ ਹੈ।
ਹੂੰ
ਔਰ ਐਡਾ ਕਮਾਲ ਦਾ ਰਿਜ਼ਲਟ ਹੈ ਵੀ ਜਿਹੜੀ ਆਮ ਬਾਜ਼ਾਰਾਂ ਦੇ ਵਿੱਚ ਪੈਟਰੋਲੀਅਮ ਜੈਲੀ ਜਾਂ ਹੋਰ ਚੀਜ਼ਾਂ ਹੈਗੀਆਂ, ਉਹਦਾ ਸਾਡੀ ਤਵਚਾ ਨੂੰ, ਸਾਡੇ ਸਰੀਰ ਨੂੰ, ਸਾਡੀ ਚਮੜੀ ਨੂੰ ਨੁਕਸਾਨ ਹੁੰਦੇ ਆ।
ਬਿਲਕੁਲ। ਹੂੰ ਹੂੰ
ਇਹ ਜਿਹੜੀਆਂ ਕੁਦਰਤੀ ਚੀਜ਼ਾਂ, ਇਹਦੇ ਸ਼ਹਿਦ ਵੀ ਪਾਇਆ ਹੋਇਆ ਤੇ ਇਹਦੇ 'ਚ ਆਇਲ ਵੀ ਪਾਏ ਹੋਏ ਆ, ਬੀਜ਼ ਵੈਕਸ ਵੀ ਪਾਈ ਹੋਈ ਹੈ, ਤੇ ਇਹਦੇ ਨਾਲ ਬਹੁਤ ਸਾਰੇ ਫਾਇਦੇ ਹੁੰਦੇ ਆ।
ਹੂੰ ਬੀ ਵੈਕਸ। ਹੂੰ
ਜਿੰਨੇ ਸਾਡੇ ਪ੍ਰੋਡਕਟ ਹੈਗੇ ਆ, ਮੋਸਟਲੀ ਉਹ ਬੀਜ ਮੱਖੀਆਂ ਨਾਲ ਨਾਲ ਸੰਬੰਧਿਤ ਹੀ ਹੈ।
ਇੱਕ ਨਾ ਸ਼ਹਿਦ ਦੀ ਬਾਰੇ ਥੋੜੀ ਜਿਹੀ ਇੱਕ ਹੋਰ ਥੋੜੀ ਜਾਣਕਾਰੀ ਦਿਓ। ਮੈਂ ਅਕਸਰ ਸੁਣਦਾ ਕਹਿੰਦੇ ਸ਼ਹਿਦ ਸਿਰਫ ਖਾਣ ਦੇ ਕੰਮ ਆਉਂਦਾ, ਤਾਂ ਪਰ ਇਹਦੇ
ਨਹੀਂ, ਸ਼ਹਿਦ ਖਾਣ ਦੇ ਕੰਮ ਵੀ ਆਉਂਦਾ, ਸ਼ਹਿਦ ਪੀਣ ਦੇ ਕੰਮ ਵੀ ਆਉਂਦਾ, ਸ਼ਹਿਦ ਲਾਉਣ ਦੇ ਕੰਮ ਵੀ ਆਉਂਦਾ।
ਇਹ ਲਾਉਣ ਵਾਲਾ ਕੰਮ ਨਹੀਂ ਸਮਝ ਆਇਆ ਮੈਨੂੰ।
ਹਾਂ, ਮੈਂ ਸਮਝਾਉਂਦਾ। ਅਸਲ 'ਚ ਅਸੀਂ ਸ਼ਹਿਦ ਨੂੰ, ਸ਼ਹਿਦ ਇੱਕ ਐਸਾ ਭੋਜਨ ਹੈ ਜਿਹੜਾ ਕਦੇ ਖਰਾਬ ਨਹੀਂ ਹੁੰਦਾ, ਕਿਉਂਕਿ ਇਹ ਡਾਈਜੈਸਟੇਬਲ ਫੂਡ ਹੈ, ਪਚਿਆ ਪਚਾਇਆ ਭੋਜਨ ਹੈ, ਇਹਨੂੰ ਫੰਗਸ ਨਹੀਂ ਆਉਂਦੀ।
ਹੂੰ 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 ਕਹਿੰਦੇ ਉੱਲੀ ਨਹੀਂ ਲੱਗਦੀ ਹੈ।
ਸ਼ਹਿਦ ਦੀ ਮੱਖੀ ਪਕਾਉਣ ਦਾ ਕੰਮ ਕਰਦਾ, ਉੱਲੀ ਨਹੀਂ ਲੱਗਦੀ।
ਹੂੰ
ਤੁਸੀਂ ਕਦੇ ਦੇਖੋਗੇ ਸ਼ਹਿਦ ਨੂੰ ਕਦੇ ਉੱਲੀ ਨਹੀਂ ਲੱਗੀ ਮਿਲੂਗੀ ਤੁਹਾਨੂੰ।
ਹੂੰ
ਤਾਂ ਸ਼ਹਿਦ ਇੱਕ ਐਸਾ ਭੋਜਨ ਹੈ ਜਿਹੜਾ ਕਦੇ ਖਰਾਬ ਨਹੀਂ ਹੁੰਦਾ ਉਸ ਲਿਹਾਜ਼ ਨਾਲ ਦੇਖੀਏ।
ਹੂੰ
ਪਰ ਜਦੋਂ ਸ਼ਹਿਦ ਦੀ ਪੈਕਿੰਗ ਦੀ ਡੇਟ ਹੈ ਜਿਹੜੀ ਉਹ ਅਠਾਰਾਂ ਮਹੀਨੇ ਹੈ, ਪਰ ਇਹਦਾ ਮਤਲਬ ਇਹ ਨਹੀਂ ਕਿ ਸ਼ਹਿਦ ਸੁੱਟਣ ਵਾਲੀ ਚੀਜ਼ ਹੈ।
ਐਕਸਪਾਇਰ। ਹੂੰ ਹਾਂ ਹੂੰ
ਸ਼ਹਿਦ ਸੁੱਟਣ ਵਾਲੀ ਚੀਜ਼ ਨਹੀਂ ਹੈ, ਸ਼ਹਿਦ ਵਰਤੋਂ ਵਾਲੀ ਚੀਜ਼ ਹੈ।
ਹੂੰ ਆਪਾਂ ਤਾਂ ਸਿੱਟ ਦਿੰਦੇ ਹਾਂ ਵੀ ਐਕਸਪਾਇਰ ਹੋ ਗਿਆ ਇਹ।
ਸ਼ਹਿਦ ਉਸ ਤੋਂ ਬਾਅਦ ਵੀ ਵਰਤਿਆ ਜਾ ਸਕਦਾ ਹੈ। ਜਿੰਨਾ ਪੁਰਾਣਾ ਸ਼ਹਿਦ ਹੋਊ ਉਹ ਤੁਹਾਨੂੰ ਬਹੁਤ ਸਾਰੇ ਫਾਇਦੇ ਕਰ ਸਕਦਾ।
ਹੂੰ ਹੂੰ
ਉਹ ਮੰਨ ਲਓ ਤੁਹਾਡੇ ਜਲ ਗਿਆ, ਦੁੱਧ ਵਗੈਰਾ ਪੈ ਗਿਆ ਗਰਮ ਜਾਂ ਕੋਈ ਚੀਜ਼ ਪੈ ਗਈ, ਤੁਸੀਂ ਜੇ ਤੁਹਾਡੀ ਰਸੋਈ 'ਚ ਹਿੱਸਾ ਹੋਇਆ, ਸ਼ਹਿਦ ਪਿਆ ਹੋਇਆ, ਤਾਂ ਤੁਸੀਂ ਉਹਦਾ ਲੇਪ ਕਰ ਲਓ, ਤੁਰੰਤ ਰਾਹਤ ਦਿੰਦਾ।
ਹੂੰ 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 ਹੂੰ
ਔਰ ਏਮਜ਼ ਨੇ ਤਾਂ ਇੱਥੋਂ ਤੱਕ ਕਿਹਾ ਬੀਟਾਡੀਨ ਨਾਲੋਂ ਦਸ ਗੁਣਾ ਜ਼ਿਆਦਾ ਫਾਇਦਾ ਕਰਦਾ ਸ਼ਹਿਦ ਜ਼ਖਮਾਂ ਵਾਸਤੇ, ਜ਼ਖਮਾਂ ਵਾਸਤੇ।
ਅੱਛਾ, ਵੀ ਜੇਕਰ ਸੱਟ ਵੱਜ ਗਈ। ਹੂੰ
ਹਾਂ ਬਿਲਕੁਲ। ਔਰ ਇਹ ਮਤਲਬ ਖੂਨ ਦੇ ਵਹਾਅ ਨੂੰ ਰੋਕਦਾ, ਤਾਂ ਹੋਰ ਬਹੁਤ ਸਾਰੇ ਫਾਇਦੇ ਨੇ।
ਹੂੰ
ਚਮੜੀ ਦੇ ਗੋਰੇਪਣ ਨੂੰ ਮਤਲਬ ਗੋਰਾਪਣ ਲਿਆਉਂਦਾ ਹੈ, ਦਾਗ ਮਿਟਾ ਦਿੰਦਾ ਹੈ।
ਹੂੰ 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 ਇਹ ਨਾ ਹੋਵੇ ਕੱਲ ਨੂੰ ਜਨਾਨੀਆਂ ਕਿਤੇ ਮੂੰਹ ਤੇ ਲਾਈ ਬੈਠੀਆਂ ਹੋਣ ਘਰਾਂ ਦੇ ਵਿੱਚ।
ਸ਼ਹਿਦ ਇਹ ਅਕਸਰ ਵਰਤਿਆ ਜਾਂਦਾ ਹੈ।
ਹਾਂ
ਇਹ ਸ਼ਹਿਦ ਬਹੁਤ ਸਾਰੇ ਜਿਹੜੀਆਂ ਕਾਸਮੈਟਿਕ ਕਰੀਮਾਂ ਉਹਨਾਂ 'ਚ ਹੀ ਵਰਤਿਆ ਜਾਂਦਾ।
ਹੂੰ
ਸ਼ਹਿਦ ਮੈਂ ਉਹੀ ਦੱਸਿਆ ਵੀ ਖਾਣ ਦੇ ਨਾਲ ਨਾਲ ਚਿਹਰੇ ਤੇ ਲਾਉਣ ਦਾ ਕੰਮ ਵੀ ਆਉਂਦਾ ਇਹ, ਔਰ ਉਹਦੇ ਨਾਲ ਨਾਲ ਇਹ ਪੀਣ ਦੇ ਕੰਮ ਵੀ ਆਉਂਦਾ।
ਹੂੰ ਹੂੰ ਹੂੰ
ਆਮ ਅਕਸਰ ਕਹਿੰਦੇ ਸ਼ਹਿਦ ਤੇ ਬਹੁਤ ਖਾਧਾ ਹੈ, ਮੈਂ ਕਹਿੰਦਾ ਹੁੰਦਾ ਸ਼ਹਿਦ ਖਾਧਾ ਹੀ ਹੈ, ਪੀਤਾ ਤਾਂ ਨਹੀਂ ਨਾ।
ਹੂੰ ਹਾਂ ਹਾਂ ਹਾਂ
ਫਿਰ ਅਗਲਾ ਪੁੱਛਦਾ ਵੀ ਉਹ ਕਿਵੇਂ? ਫਿਰ ਮੈਂ ਕਹਿੰਦਾ ਵੀ ਸ਼ਹਿਦ ਪੀਣ ਵਾਲੀ ਚੀਜ਼ ਹੈ ਭਾਈ, ਤਾਂ ਪੀਣਾ ਚਾਹੀਦਾ ਸਾਨੂੰ ਵੱਧ ਤੋਂ ਵੱਧ।
ਹਾਂ ਹਾਂ
ਫਿਰ ਜਦੋਂ ਪੀਣ ਤੋਂ ਗੱਲ ਅੱਗੇ ਤੁਰਦੀ ਹੈ ਤਾਂ ਫਿਰ ਦੱਸੀਦਾ ਵੀ ਭਾਈ ਇਹ ਤੁਹਾਡੇ ਲਾਉਣ ਦੇ ਕੰਮ ਵੀ ਆਉਂਦਾ।
ਹੂੰ ਹੂੰ ਹੂੰ
ਤੁਸੀਂ ਮੂੰਹ ਪੱਕ ਗਿਆ, ਮੈਂ ਤੁਹਾਨੂੰ ਇੱਕ ਹੋਰ ਉਦਾਹਰਨ ਦਿੰਦਾ, ਤੁਸੀਂ ਮੂੰਹ ਦੇ ਵਿੱਚ ਜਿੰਨੇ ਛਾਲੇ ਹੋਏ ਆ ਉਹਨਾਂ ਤੇ ਸ਼ਹਿਦ ਲਾ ਲਿਓ, ਦੇਖੋ ਕਿੰਨਾ ਰਿਜ਼ਲਟ ਮਿਲਦਾ, ਕਮਾਲ ਦਾ ਰਿਜ਼ਲਟ।
ਹੂੰ ਹੂੰ ਹੂੰ
ਇੰਨੀ ਕੁਦਰਤੀ ਭੋਜਨ ਹੈ। ਸਾਡੇ ਅਕਸਰ ਬਜ਼ੁਰਗ ਇਹਨਾਂ ਚੀਜ਼ਾਂ ਨੂੰ ਵਰਤਦੇ ਸੀ, ਮਤਲਬ ਕਿਹੜੇ ਕੋਲਡ ਡਰਿੰਕ ਤੇ ਕਿਹੜੇ ਉਹ ਸਾਡੇ ਸੌਫਟ ਡਰਿੰਕ ਹੁੰਦੇ ਸਾਡੇ ਕੋਲ।
ਹੂੰ ਬਿਲਕੁਲ। ਜਾਂਦੇ ਜਾਂਦੇ ਇਹ ਦੱਸੋ ਵੀ ਇਹਨੂੰ ਆਪਾਂ ਹੁਣ ਆਪਣੀ ਰੋਜ਼ ਸ਼ੈਲੀ ਹੁੰਦੀ ਹੈ ਜਿਹੜੀ ਜ਼ਿੰਦਗੀ ਦੀ, ਆਪਾਂ ਉਹਦੇ ਵਿੱਚ ਇਹਨੂੰ ਕਿਵੇਂ ਯੂਜ਼ ਕਰ ਸਕਦੇ ਹਾਂ? ਕਿਉਂਕਿ ਸ਼ਾਇਦ ਹਰ ਬੰਦਾ ਜ਼ਿਆਦਾਤਰ ਤਾਂ ਆਪਾਂ ਘਰੇ ਮੈਡੀਸਨ ਤੌਰ ਤੇ ਕੋਈ ਰੱਖ ਲੈਂਦਾ, ਅਗਲਾ ਕਹਿੰਦਾ ਯਾਰ ਖੰਘ ਜ਼ੁਕਾਮ ਹੋ ਗਈ, ਥੋੜਾ ਚਮਚਾ ਖਾ ਲਓ, ਇਹ ਗਰਮ ਹੁੰਦਾ, ਇਹਦੇ ਨਾਲ ਠੀਕ ਹੋ ਜੂ। ਪਰ ਇਹ ਜਿਵੇਂ ਤੁਸੀਂ ਕਿਹਾ ਵੀ ਇਹ ਠੰਡਾ ਹੁੰਦਾ, ਤਾਂ ਇਹਨੂੰ ਜੀਵਨ ਸ਼ੈਲੀ ਦੇ ਵਿੱਚ ਕਿਵੇਂ ਵਰਤਿਆ ਜਾ ਸਕਦਾ?
ਮੇਰਾ ਇਹ ਮੰਨਣਾ ਹੈਗਾ, ਸਾਇੰਟੀਫਿਕ ਰੀਜ਼ਨ ਵੀ ਇਹ ਇਸ ਗੱਲ ਪਾਸੇ ਨੂੰ ਤੋਰਦੇ ਹੈਗੇ ਆ, ਜਿਹੜੇ ਕਾਰਨ ਹੈਗੇ ਆ, ਅਸੀਂ ਲਗਾਤਾਰ ਉਹ ਖਾਣਿਆਂ ਤੇ ਲੱਗੇ ਆ ਜਿਹੜੇ ਸਾਨੂੰ ਤੰਦਰੁਸਤ ਕਰਨ ਦੀ ਬਜਾਏ ਬਿਮਾਰ ਕਰਦੇ ਆ।
ਹੂੰ ਹੂੰ
ਮੈਂ ਕਈ ਵਾਰ ਇਹ ਗੱਲ ਨੂੰ ਰਿਪੀਟ ਕਰਤਾ, ਪਰ ਇਹ ਜਿੰਨੇ ਭੋਜਨ ਹੈਗੇ ਆ ਸਾਡੇ ਫੂਡ ਸਪਲੀਮੈਂਟ ਦਾ ਹਿੱਸਾ ਹੋਣੇ ਚਾਹੀਦੇ, ਸਾਡੀ ਰਸੋਈ ਦਾ ਹਿੱਸਾ ਹੋਣਾ ਚਾਹੀਦਾ।
ਹੂੰ ਹੂੰ
ਅਸੀਂ ਵੀ ਤੰਦਰੁਸਤ ਹੋਵਾਂਗੇ, ਸਾਡੀਆਂ ਪੀੜ੍ਹੀਆਂ ਵੀ ਤੰਦਰੁਸਤ ਹੋਣਗੀਆਂ, ਪਹਿਲੀ ਗੱਲ।
ਹੂੰ ਬਿਲਕੁਲ। ਹੂੰ
ਦੂਜੀ ਗੱਲ ਇਹ ਹੈ ਕਿ ਇਹ ਪੁੰਨ ਨਾਲੇ ਫਲੀਆਂ ਦਾ ਕੰਮ ਹੈ।
ਹਾਂ
ਸ਼ਹਿਦ ਦੀਆਂ ਮੱਖੀਆਂ ਜਿੱਥੇ ਕਿਸਾਨਾਂ ਦੀ ਪੈਦਾਵਾਰ ਕਰਨ 'ਚ ਮਦਦ ਕਰਦੀਆਂ, ਉੱਥੇ ਕਿੰਨੇ ਸਾਰੇ ਪਦਾਰਥ ਭੋਜਨ ਦਿੰਦੀਆਂ ਇਹ, ਕਿੰਨੇ ਸਾਰੇ ਪਦਾਰਥ ਦਿੰਦੀਆਂ।
ਹੂੰ ਬਿਲਕੁਲ। ਹੂੰ
ਜੇ ਅਸੀਂ ਇਹ ਮਤਲਬ ਕੁਦਰਤੀ ਭੋਜਨ ਖਰੀਦਾਂਗੇ, ਸ਼ਹਿਦ ਮੱਖੀ ਪਾਲਕ ਨੂੰ ਵੀ ਉਹਦੇ ਤੋਂ ਫਾਇਦਾ ਹੋਣਾ, ਸ਼ਹਿਦ ਮੱਖੀਆਂ ਪਾਲਣ ਵਾਲੇ ਲੋਕਾਂ ਨੂੰ ਫਾਇਦਾ, ਨਾਲ ਹੁਣ ਕਿਸਾਨਾਂ ਨੂੰ ਵੀ ਫਾਇਦਾ ਹੋਣਾ।
ਹੂੰ ਬਿਲਕੁਲ।
ਤੇ ਇਹ ਮਿੱਤਰ ਕੀਟ ਹੈ ਕਿਸਾਨ ਦਾ।
ਹੂੰ
ਤੇ ਇਹ ਜਿਵੇਂ ਜਿਵੇਂ ਸਰਵਾਈਵ ਹੋਣਗੇ ਕਿ ਦੁਨੀਆ ਦੀ ਕੁੱਲ ਕਾਇਨਾਤ ਦਾ ਹਿੱਸਾ ਨੇ ਇਹ।
ਹੂੰ
ਔਰ ਆਇਨਸਟਾਈਨ ਦਾ ਇੱਥੋਂ ਤੇ ਕਹਿੰਦਾ ਜੇ ਸ਼ਹਿਦ ਦੀਆਂ ਮੱਖੀਆਂ ਖਤਮ ਹੋ ਗਈਆਂ ਤਾਂ ਚਾਰ ਸਾਲਾਂ 'ਚ ਦੁਨੀਆ ਖਤਮ ਹੋ ਜੂ, ਮਤਲਬ ਮਨੁੱਖਾ ਨਸਲ ਖਤਮ ਹੋ ਜੂ।
ਦੁਨੀਆ ਖਤਮ ਹੋ ਜੂ। ਹੂੰ ਹੂੰ
ਉਹਦਾ ਮਤਲਬ ਇਹ ਹੈ ਕਿ ਜਿੰਨੀ ਬਨਸਪਤੀ, ਜਿੰਨਾ ਇਹ ਆਲਾ ਦੁਆਲਾ ਆਪਣਾ ਹੈਗਾ, ਉਹਦੇ 'ਚ ਸ਼ਹਿਦ ਦੀਆਂ ਮੱਖੀਆਂ ਦਾ ਬਹੁਤ ਵੱਡਾ ਉੱਘਾ ਯੋਗਦਾਨ ਹੈ।
ਹੂੰ। ਹੂੰ।
ਤਾਂ ਇਹਨੂੰ ਖਾਣ ਦੇ ਤਰੀਕੇ ਇਹ ਹੈ ਕਿ ਇਹਨੂੰ ਗਰਮੀਆਂ ਦੇ ਵਿੱਚ ਮਤਲਬ ਪਾਣੀ 'ਚ ਪਾ ਕੇ ਪੀਣਾ ਚਾਹੀਦਾ, ਸਰਦੀਆਂ 'ਚ ਇਹਨੂੰ ਦੁੱਧ 'ਚ ਪਾ ਕੇ ਪੀਣਾ ਚਾਹੀਦਾ ਸ਼ਹਿਦ ਨੂੰ।
ਹੂੰ। ਹੂੰ।
ਇਸੇ ਤਰ੍ਹਾਂ ਜਿਹੜਾ ਬੀ ਪੋਲਨ ਨੂੰ ਦਹੀਂ 'ਚ ਪਾ ਕੇ ਖਾ ਲਓ ਗਰਮੀ ਗਰਮੀ ਸ਼ਹਿਦ ਮਤਲਬ
ਹੂੰ। ਨਹੀਂ, ਬੀ ਪੋਲਣ ਜਿਵੇਂ ਹੁਣ ਮੈਂ ਗੱਲ ਕਰਾਂ ਵੀ ਇੱਥੇ ਪਿਆ ਆਪਣੇ ਕੋਲ, ਇੱਥੇ ਤਾਂ ਵੈਸੇ ਤਾਂ ਕਿਲੋਆਂ ਦੇ ਹਿਸਾਬ ਨਾਲ ਪਿਆ, ਪਰ ਉੱਥੇ ਗ੍ਰਾਮਾਂ ਦੇ ਹਿਸਾਬ ਨਾਲ ਜਾਣਾ ਹੈ। ਤੇ ਇਹਨੂੰ ਹੁਣ ਜਿਵੇਂ ਇੰਨੇ ਕੁ ਦਾਣੇ ਖਾਣੇ ਆ ਜਾਂ ਇਹਨੂੰ ਕਿੰਨੀ ਮਾਤਰਾ ਕਿੰਨੀ ਕੁ ਰੱਖਣੀ ਚਾਹੀਦੀ ਹੈ?
ਜੀ ਹਰ ਕੁਦਰਤੀ ਭੋਜਨ ਜੱਸੀ ਵੀਰੇ ਥੋੜੇ ਤੋਂ ਸਟਾਰਟ ਕਰਨਾ ਚਾਹੀਦਾ।
ਹੂੰ। ਹੂੰ।
ਅਸੀਂ ਕਦੇ ਨਹੀਂ ਸੋਚਿਆ ਹੋਣਾ ਵੀ ਭਲਵਾਨ ਪਹਿਲੇ ਦਿਨ ਹੀ ਕਿਲੋ ਘਿਓ ਖਾਣ ਲੱਗ ਜਾਂਦਾ, ਠੀਕ ਹੈ ਨਾ?
ਹੂੰ। ਵਾਹ।
ਉਹ ਥੋੜੇ ਤੋਂ ਸਟਾਰਟ ਕਰਦਾ, ਜਿਵੇਂ ਜਿਵੇਂ ਉਹ ਮਿਹਨਤ ਕਰਦਾ ਬੋਡੀ ਦੀ, ਉਵੇਂ ਉਵੇਂ ਆਪ ਦੀ ਮਤਲਬ ਉਹਨੂੰ ਐਨਰਜੀ ਦੀ ਲੋੜ ਪੈਂਦੀ ਹੈ, ਉਵੇਂ ਉਵੇਂ ਉਹ ਡੋਜ਼ ਵਧਾਉਂਦਾ।
ਹੂੰ। ਹੂੰ।
ਇਵੇਂ ਜੇਕਰ ਕੋਈ ਵੀ ਕੁਦਰਤੀ ਭੋਜਨ ਕਰਨਾ, ਬਿਲਕੁਲ ਥੋੜੇ ਤੋਂ ਸਟਾਰਟ ਕਰਨਾ ਚਾਹੀਦਾ ਔਰ ਇਹਨੂੰ ਵਧਾ ਕੇ ਫਿਰ ਇਹਨੂੰ ਚਮਚਾ ਪੰਜ ਗ੍ਰਾਮ ਤੱਕ ਹੈ ਜਿਹੜਾ ਆਪਾਂ ਲਿਜਾ ਸਕਦੇ ਹਾਂ।
ਹੂੰ। ਹੂੰ।
ਇੱਕ ਚਮਚਾ ਰੂਟੀਨ ਦੇ ਡਾਈਟ ਦਾ ਹਿੱਸਾ ਬਣਾ ਲਓ ਤੇ ਬਹੁਤ ਸਾਰੀਆਂ ਜਿਹੜੀਆਂ ਚਿੱਟੀਆਂ, ਲਾਲ, ਪੀਲੀਆਂ, ਚਿੱਟੀਆਂ ਗੋਲੀਆਂ ਹੈਗੀਆਂ, ਉਹਨਾਂ ਤੋਂ ਰਾਹਤ ਦਵਾ ਦਿੰਦਾ।
ਹੂੰ। ਹੂੰ। ਲੱਗਦਾ ਵੀ ਕਿਤੇ ਨਾ ਕਿਤੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਹੁਣ ਇੱਧਰ ਵੱਲ ਵਹਾਵ ਕੱਟ ਰਹੇ ਆ, ਇੱਧਰਲੇ ਪਾਸੇ ਆ ਰਹੇ ਆ, ਕਿਉਂਕਿ ਤੁਹਾਡੇ ਨਾਲ ਰਾਬਤਾ ਹੁੰਦਾ ਹੋਣਾ, ਕਿਉਂਕਿ ਜ਼ਿਆਦਾਤਰ ਵਿਦੇਸ਼ਾਂ ਦੇ ਵਿੱਚ ਤਾਂ ਇਹ ਚੀਜ਼ਾਂ ਆਮ ਨੇ, ਪਰ ਜੇ ਭਾਰਤ ਦੀ ਗੱਲ ਕਰੀਏ ਥੋੜਾ ਜਿਹਾ ਇਸ ਚੀਜ਼ ਵੱਲ ਹਜੇ ਸੋਚਦੇ ਆ।
ਹਾਂ ਬਿਲਕੁਲ, ਇਹ ਲਗਾਤਾਰ ਲੋਕਾਂ ਦੀ ਚੇਤਨਾ ਦਾ ਹਿੱਸਾ ਬਣ ਰਹੀਆਂ ਇਹ ਚੀਜ਼ਾਂ ਔਰ ਇਹ ਬਣਨੀਆਂ ਵੀ ਚਾਹੀਦੀਆਂ।
ਹੂੰ। ਹੂੰ।
ਲਗਾਤਾਰ ਜਿੰਨੇ ਸਾਡੇ farmer ਹੈਗੇ ਨੇ, ਕਿਸਾਨ ਹੈਗੇ ਨੇ, ਉਹ ਤਾਂ ਹੀ ਗਰੋਥ ਕਰ ਸਕਣਗੇ, ਉਹਨਾਂ ਨੂੰ ਸਹਾਇਕ ਦੇ ਤੌਰ ਤੇ ਤਾਂ ਹੀ ਉਹ ਸਰਵਾਈਵ ਹੋ ਸਕਣਗੇ ਇਹਦੇ ਵਿੱਚ, ਜੇ ਉਹਨਾਂ ਨੂੰ ਚੰਗਾ ਮੁੱਲ ਮਿਲੂਗਾ ਔਰ ਲੋਕਾਂ ਨੂੰ ਚੰਗੀ ਚੀਜ਼ ਮਿਲੂਗੀ।
ਹੂੰ। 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 ਹੂੰ।
ਇਹ ਦੋਨੇ ਚੀਜ਼ਾਂ ਨਾਲ ਹੈ, ਕੁਆਲਿਟੀ ਪ੍ਰੋਡਕਟ ਵੀ ਮਿਲਣਗੇ ਤੇ ਚੰਗੀ ਚੀਜ਼ ਵੀ ਮਿਲੂਗੀ।
ਹੂੰ। ਹੂੰ।
ਤਾਂ ਇਸ ਕਰਕੇ ਇਹ ਹੈ ਕਿ ਸਾਡੇ ਲੋਕਾਂ ਨੂੰ ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਇਸ ਤਰ੍ਹਾਂ ਦੇ ਭੋਜਨਾਂ ਨੂੰ ਸ਼ਾਮਲ ਕਰਨਾ ਚਾਹੀਦਾ।
ਹੂੰ। ਹੂੰ।
ਇਹਦੇ ਨਾਲ ਇੱਕ ਗੱਲ ਜਿਹੜੀ ਬਹੁਤ ਵੱਡੀ ਆਪਾਂ ਪਹਿਲਾਂ ਵੀ ਕਹਿਤੀ, ਕਿਉਂਕਿ ਆਪਾਂ ਅਕਸਰ ਦੇਖਦੇ ਹਾਂ ਕਿ ਜਿਹੜੀ ਚੀਜ਼ ਅਸੀਂ ਦੇਖਦੇ ਹਾਂ ਲਗਾਤਾਰ ਸਾਡੇ ਘਰਾਂ 'ਚ ਬਾਰਾਂ ਬਾਰਾਂ ਬੱਚੇ ਹੁੰਦੇ ਸੀ, ਅੱਜ ਉਹ ਲਗਾਤਾਰ ਮਤਲਬ ਖੜੋਚ ਹੈ।
ਹੂੰ। ਹਾਂ,
ਜੇ ਬੱਚਾ ਆਉਂਦਾ ਤਾਂ ਬਾਇਆ ਹਸਪਤਾਲ ਹੋ ਕੇ ਆਉਂਦਾ, ਮਤਲਬ ਹਰ ਪਰਿਵਾਰ ਕਿਸੇ ਨਾ ਕਿਸੇ ਇਸ ਦੋਜ਼ਖ ਦੇ ਵਿੱਚ ਹੈ।
ਹੂੰ। ਬਿਲਕੁਲ। ਹੂੰ।
ਜੇ ਇਸ ਤਰ੍ਹਾਂ ਦੇ ਭੋਜਨਾਂ ਨੂੰ ਆਪਣੇ ਸਰੀਰ ਜ਼ਿੰਦਗੀ 'ਚ ਲੈ ਕੇ ਆਵਾਂਗੇ, ਅਸੀਂ ਬੇ ਔਲਾਦ ਨਹੀਂ ਹੋਵਾਂਗੇ, ਅਸੀਂ ਚੰਗੀਆਂ ਪੀੜ੍ਹੀਆਂ ਨੂੰ ਚੰਗਾ ਜੀਵਨ ਦਾਨ ਦੇਵਾਂਗੇ।
ਹੂੰ। ਹੂੰ। ਹੂੰ।
ਔਰ ਉਹਦੇ ਨਾਲ ਨਾਲ ਇੱਕ ਚੀਜ਼ ਗੱਲ ਹੋਰ ਜਿਹੜੀ ਮੈਨੂੰ ਲੱਗਦੀ ਕਹਿ ਦੇਣੀ ਚਾਹੀਦੀ ਹੈ, ਨਿਰਸੰਕੋਚ ਜਿਹੜੀ ਗੱਲ ਹੈ ਕਰਨੀ ਚਾਹੀਦੀ ਹੈ ਕਿ ਸਾਡੇ ਇੱਥੇ ਜਿਹੜਾ ਅਸੀਂ ਮਤਲਬ ਜਿਹੜਾ ਸਾਡੀ ਜੀਵਨ ਸ਼ੈਲੀ ਦਾ ਹਿੱਸਾ ਨਹੀਂ ਸੀ, ਅਸੀਂ ਉਹਨੂੰ ਅਪਣਾ ਲਿਆ, ਜਿਹੜਾ ਸੀਗਾ ਉਹਨੂੰ ਛੱਡਤਾ, ਉਹਨੂੰ ਗਵਾ ਲਿਆ, ਜਿਹਦੇ ਕਰਕੇ ਲਗਾਤਾਰ ਸਾਡੀ ਇਮਿਊਨਿਟੀ ਥੱਲੇ ਗਈ ਹੈ।
ਹੂੰ। ਹੂੰ। ਬਿਲਕੁਲ। ਹੂੰ। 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 ਗਵਾ ਲਿਆ। ਹੂੰ।
ਅਸੀਂ ਮਤਲਬ ਸਾਡੀ ਕੁੱਖ ਹੈ ਜਿਹੜੀ ਬੰਜਰ ਹੋਣ ਵਾਲੇ ਪਾਸੇ ਵਧੀ ਹੈ।
ਬਿਲਕੁਲ।
ਤਾਂ ਬਚਣ ਵਾਸਤੇ ਇਹੋ ਇੱਕ ਮਾਤਰ ਸੋਰਸ ਹੈਗਾ ਕਿ ਚੰਗੀਆਂ ਚੀਜ਼ਾਂ ਖਾਈਏ, ਤੰਦਰੁਸਤ ਹੋਈਏ, ਹੈਲਦੀ ਹੋਈਏ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਜਿਹੜਾ ਮਤਲਬ ਚੰਗੇ ਨਰੋਆ ਜਿਹੜਾ ਨਿਰੋਗ ਜੀਵਨ ਹੈ ਜਿਹੜਾ ਦੇਈਏ।
ਹੂੰ। ਹੂੰ। ਬਹੁਤ ਬਹੁਤ ਧੰਨਵਾਦ। ਤਾਂ ਬਾਈ ਜੀ ਹੋਣਾ ਨੇ ਗੱਲ ਕਹਿੰਦੇ ਕੱਲੀ ਕੱਲੀ ਤੂੰਬੀ ਦੀ ਤਾਰ ਵਾਂਗੂ ਟਣਕਾਤੀ।
ਹੁਣ ਮਰਜ਼ੀ ਤੁਹਾਡੀ ਆ ਵੀ ਕਿੱਧਰ ਨੂੰ ਜਾਣਾ, ਕਿਉਂਕਿ ਅਕਸਰ ਜਦੋਂ ਗੱਲ ਆਉਂਦੀ ਹੈ ਨਾ ਸ਼ਹਿਦ ਦੀ, ਕਹਿੰਦੇ ਸ਼ਹਿਦ ਬਾਜ਼ਾਰਾਂ ਦੇ ਵਿੱਚੋਂ ਨਿੱਕੀਆਂ ਨਿੱਕੀਆਂ ਸ਼ੀਸ਼ੀਆਂ ਦੇ ਵਿੱਚ ਗ੍ਰਾਮਾਂ ਦੇ ਵਿੱਚ ਮਿਲ ਜਾਂਦਾ, ਤਾਂ ਹਰ ਬੰਦਾ ਇਹ ਸੋਚਦਾ ਵੀ ਯਾਰ ਇਹ ਤਾਂ ਗਰਮ ਹੁੰਦਾ ਤਾਂ ਇਹਨੂੰ ਖਾਣਾ ਕਿਵੇਂ ਹੈ, ਜਾਂ ਖੰਘ ਜ਼ੁਕਾਮ ਲੱਗ ਗਈ ਤਾਂ ਉਹਦੇ ਇੱਕ ਚਮਚਾ ਜਿਹਾ ਖਾ ਲਓ। ਪਰ ਆਹ ਚੀਜ਼ਾਂ ਬਾਰੇ ਕਿਸੇ ਨੂੰ ਪਤਾ ਨਹੀਂ ਸੀ। ਹੁਣ ਸ਼ਹਿਦ ਦੀ ਮੱਖੀ ਬਾਰੇ ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ ਵੀ ਜਿਹੜੀ ਮਧੂ ਮੱਖੀ ਇਕੱਲਾ ਮਧੂ ਨਹੀਂ ਲੈ ਕੇ ਆਉਂਦੀ, ਉਹ ਹੋਰ ਨਾਲ ਬਹੁਤ ਕੁਝ ਲੈ ਕੇ ਆਉਂਦੀ ਹੈ। ਤਾਂ ਇਹਨਾਂ ਬਾਈ ਜੀ ਹੁਣਾਂ ਵੱਲੋਂ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਵੀ ਸ਼ਹਿਦ ਤੋਂ ਬਹੁਤ ਸਾਰੇ ਪ੍ਰੋਡਕਟ ਵੀ ਤਿਆਰ ਕੀਤੇ ਗਏ ਆ, ਤਾਂ ਆਹ ਚੀਜ਼ਾਂ ਬਾਰੇ ਵੀ ਜਾਣਕਾਰੀ ਦਿੱਤੀ ਗਈ ਆ। ਤੁਸੀਂ ਵੀ ਆਪਣੀ ਜੀਵਨ ਸ਼ੈਲੀ ਦਾ ਹਿੱਸਾ ਇਹਨਾਂ ਪ੍ਰੋਡਕਟਾਂ ਨੂੰ ਬਣਾਓ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਵੀ ਇਹ ਗੱਲ ਕਹਿ ਸਕਦੇ ਹਾਂ ਵੀ ਚੰਗਾ ਖਾਓਗੇ ਤਾਂ ਨਿਰੋਗ ਰਹੋਗੇ, ਜਿਹਨਾਂ ਨੂੰ ਕੋਈ ਰੋਗ ਨਹੀਂ ਲੱਗਦਾ। ਤਾਂ ਰੋਗ ਤਾਂ ਹੀ ਨਹੀਂ ਲੱਗੂਗਾ ਜੇ ਚੰਗਾ ਖਾਓਗੇ, ਤਾਂ ਕਿਉਂਕਿ ਚੰਗਾ ਖਾਣ ਪਿੱਛੇ ਰੋਜ਼ ਭੱਜਦੇ ਆ, ਤੜਕੇ ਤੋਂ ਆਥਣ ਤਾਈਂ ਕਮਾਈ ਕਰਦੇ ਆ, ਤਾਂ ਚੰਗਾ ਖਾਓਗੇ ਤਾਂ ਚੰਗੇ ਹੀ ਰਹੋਗੇ। ਮੈਂ ਪਿੰਡ ਮੰਡੀ ਖੁਰਦ ਤੋਂ ਹੈਰੀ ਦੇ ਨਾਲ ਜੱਸੀ ਬਰਾੜ, ਦੇਖਦੇ ਰਹੋ Prime Asia TV, ਤੁਹਾਡਾ ਆਪਣਾ ਤੁਹਾਡੇ ਲਈ। ਸਤਿ ਸ਼੍ਰੀ ਅਕਾਲ।